ਸਾਡੇ ਬਾਰ ਚ ਆ ਕੇ ਜਮਾ ਕੱਢ ਕੇ ਗਿਆ ਜੀ ਗਾਲਾਂ।
ਅੱਛਾ।
ਸਾਡੇ ਘਰ ਦੋ, ਅਸੀਂ ਮਗਰਲੇ ਘਰੇ ਸੀਗੇ, ਪੱਠੇ ਪਾਉਂਦੇ ਸੀਗੇ ਪਸ਼ੂਆਂ ਨੂੰ, ਉੱਥੋਂ ਅਸੀਂ ਭੱਜ ਕੇ ਆਏ ਆ ਜੀ।
ਉਹ 10-12 ਗੁੰਡੇ ਮੰਗਾਉਂਦਾ, ਡਾਂਗ ਆਪ ਚੱਕਦਾ, ਉਹਨਾਂ ਕੋਲੇ ਡਾਂਗਾਂ ਸਾਰਿਆਂ ਕੋਲੇ, ਉਹ ਸਰੇਆਮ ਗਾਲਾਂ ਕੱਢਦਾ ਵੀਡੀਓ 'ਚ। ਆਮ ਮਨੁੱਖ ਨੂੰ ਵੀ ਨਹੀਂ ਚਾਹੀਦੀਆਂ ਉਹ, ਇੱਕ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ ਹੋਵੇ ਉਹਨੂੰ ਤਾਂ ਬਿਲਕੁਲ ਹੀ ਨਹੀਂ ਚਾਹੀਦੀ।
ਪਹਿਲਾਂ ਸਾਡੇ ਪਿੰਡ ਦੇ ਵਿੱਚ 9-10 ਕਿੱਲੇ ਪੈਲੀ ਜ਼ਮੀਨ ਸੀ ਕਿਸੇ ਦੀ, ਬਾਗੜ ਸਿੰਘ ਦੀ, ਉਹਨੂੰ ਉਹ ਦੱਬ ਕੇ ਬੈਠੇ ਹੋਏ ਆ, ਉਹਦੇ ਤੇ ਕਬਜ਼ਾ ਉਹਨਾਂ ਦਾ ਕਰਿਆ ਵਾ।
ਸਾਨੂੰ ਜਮਾਂ ਮਾਰਨ ਦੀ ਧਮਕੀ ਦੇ ਰਿਹਾ, ਕਹਿੰਦਾ ਉੱਥੇ ਵੀਡੀਓ ਦੇ ਪੈਸੇ ਸਪੈਸ਼ਲ ਬਕਾਇਦਾ ਕਹਿੰਦਾ ਹਥਿਆਰ ਕੱਢੋ। ਬੰਦਿਆਂ ਨੂੰ ਖੇਤੋਂ, ਗੱਡੀਆਂ ਉਵੇਂ ਖੜੀਆਂ ਜੀ ਕਲਾਲੇ ਦੇ ਰਾਹ ਤੇ ਉੱਤੇ, ਮੋਟਰ ਦੇ ਉੱਤੇ, ਇਹਦੇ ਕੋਲੇ ਠੇਕੇ ਤੇ ਮੋਟਰ ਆ ਜੀ ਇੱਕ, ਉਹਦੇ ਉੱਤੇ ਬੰਦੇ ਲਿਆ ਕੇ ਦਾਰੂ ਪਿਆ ਕੇ ਉਹਨਾਂ ਨੂੰ ਲੈ ਕੇ ਆਇਆ ਜੀ। ਤੇ ਉੱਥੇ ਗੱਡੀ ਦੇ ਵਿੱਚ ਵੀ ਇੱਥੇ ਬੋਤਲਾਂ ਪਈਆਂ ਦੇਖੀਆਂ ਤੇ ਸਾਰੇ ਬੰਦੇ ਉੱਥੋਂ ਪੂਰੀ ਗੁੰਡਾਗਰਦੀ ਕਰਕੇ ਗਏ ਜੀ ਇੱਥੇ।
ਤੁਸੀਂ ਕਹਿ ਰਹੇ ਹੋ ਵੀ ਉਹ ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਸੀ, ਪਰ ਉਹ ਤਾਂ ਕਹਿ ਰਹੇ ਮੈਂ ਵੀ ਸਿੱਖ ਪ੍ਰਚਾਰਕ ਹਾਂ, ਢਾਡੀ ਹਾਂ।
ਉਹ ਦੇਖਣਾ ਸੀਗਾ ਜੀ, ਤੁਸੀਂ ਦੇਖੋ ਜੀ ਵੀ ਢਾਡੀ ਬਣ ਕੇ ਪ੍ਰਚਾਰ ਕਰਦੇ ਆ, ਸਟੇਜਾਂ ਤੇ ਬੋਲਣ ਵਾਲੇ ਆਹ ਬੰਦੇ ਐਂ ਕਰਦੇ। ਜੇ ਕੋਈ ਗੱਲਬਾਤ ਸੀਗੀ ਆਹ ਪਿੰਡ 'ਚ ਜਿਵੇਂ ਜਥੇਬੰਦੀ ਦਾ ਆ ਵੀ ਮੈਂਬਰ ਆ, ਉਹਨਾਂ ਨੂੰ ਕਹਿੰਦਾ ਜੀ।
ਕਿ ਜਿਵੇਂ ਬਣਾਇਆ ਜਾ ਰਿਹਾ ਵੀ ਇਹ ਜਿਹੜੀ ਲੜਾਈ ਆ ਦੋ ਯੂਨੀਅਨਾਂ ਦੇ ਵਿੱਚ ਆ, ਜਿਵੇਂ ਇੱਕ ਸਾਈਡ ਉਗਰਾਹਾਂ ਵਾਲੇ ਆ, ਇੱਕ ਸਾਈਡ ਕਾਦੀਆਂ ਵਾਲੇ ਆ, ਪਰ ਇਹ ਇਸ ਤਰ੍ਹਾਂ ਦਾ ਬਿਲਕੁਲ ਵੀ ਕੁਝ ਨਹੀਂ ਹੈ।
ਸਾਡੀ ਵੀ ਬੈਕਗ੍ਰਾਉਂਡ ਚੈੱਕ ਕਰਨ ਵੀ ਜਾਂ ਅਸੀਂ ਕਿੰਨੇ ਕੁ ਲੜਾਈ ਝਗੜੇ ਪਿੰਡ ਦੇ ਵਿੱਚ ਕਰਦੇ ਆ। ਇਹਦਾ ਰੋਜ਼ ਝਗੜਾ ਜੀ ਪਿੰਡ 'ਚ।
ਇੰਨਾ ਚੁਸਤ ਆ, ਇੰਨਾ ਕਲੈਵਰ ਬੰਦਾ ਇਹ, ਹਜੇ ਤੱਕ ਇਹ ਬਚਦਾ ਆਇਆ।
ਅੱਛਾ।
ਇਹ ਤਾਂ ਅੱਜ ਨਾ ਸਾਡਾ ਸਾਰਾ ਪਿੰਡ ਇਕੱਠਾ ਹੁੰਦਾ ਤਾਂ ਆਹ ਵੀ ਗੱਲ ਹੋਣੀ ਨਹੀਂ ਸੀ ਵੀ ਪਤਾ ਨਹੀਂ ਇਹਨੇ ਕੀ ਪਿੰਡ ਦੇ ਵਿੱਚ ਕਰਾਉਣਾ ਕੀ ਨਹੀਂ ਕਰਾਉਣਾ। ਰੂਪ ਆ, ਰੂਪ ਦਾੜ੍ਹੀ ਕੇਸ ਅੰਮ੍ਰਿਤਧਾਰੀ ਦਾ, ਤੇ ਕੰਮ ਆ ਜਿਹੜੇ ਉਹ ਕੁਰਹਿਤੀਆਂ ਦੇ ਆ।
ਪਰ ਇਹ ਬਾਹਰੋਂ ਬੰਦੇ ਲਿਆ ਕੇ, ਦੱਸੋ, ਸਾਡਾ ਪ੍ਰੋਗਰਾਮ ਚੱਲ ਰਿਹਾ, ਮੈਂ ਤਾਂ ਕਹਿਣਾ ਸਾਰੇ ਪ੍ਰਬੰਧ ਕੀਤੇ, ਕਿਉਂ ਖੱਲੜ ਪਾਇਆ ਗਿਆ? ਪਤਾ ਨਹੀਂ ਕੀ ਸੋਚ ਆ।
ਤੇ 10, 12, 15 ਗੁੰਡੇ ਬੁਲਾ ਕੇ ਪਿੰਡ ਦੇ ਵਿੱਚ ਉਹ ਮੁੰਡੇ ਦੇ ਘਰੇ ਗਏ ਆ, ਘਰੇ ਜਾ ਕੇ ਦਰਵਾਜ਼ੇ ਭੰਨੇ ਆ ਉਹਦੇ, ਅਸਲਾ ਕੋਲੇ ਸੀ ਇਹਨਾਂ ਦੇ, ਲਾਠੀਆਂ ਡੰਡੇ। ਤੇ ਉਦੋਂ ਬਾਅਦ ਅਸੀਂ ਪੁਲਿਸ ਬੁਲਾਈ ਆ।
ਬਹੁਤ ਮਾੜੀ ਘਟਨਾ। ਦੇਖੋ, ਇੱਕ ਤਾਂ ਆਪਾਂ ਨਗਰ ਨੂੰ ਜਾਂ ਪਿੰਡ ਨੂੰ ਜੋੜਨਾ ਹੁੰਦਾ, ਤਰੱਕੀ ਤੇ ਲੈ ਕੇ ਜਾਣਾ ਹੁੰਦਾ, ਪਰ ਯਾਰ ਇਹੋ ਜਿਹੀਆਂ ਗੱਲਾਂ ਜਦੋਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਨੇ, ਪਿੰਡ ਬਰਦਾਸ਼ਤ ਨਹੀਂ ਕਰਨਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਆਪਾਂ ਦੇਖਦੇ ਹਾਂ ਕਿ ਸਾਰੇ ਜਿੰਨੇ ਪੰਜਾਬ ਦੇ ਪਿੰਡ ਆ, ਇੱਕ ਫੁਲਵਾੜੀ ਦੀ ਤਰ੍ਹਾਂ ਜਿਹਦੇ ਵਿੱਚ ਬਹੁਤ ਸਾਰੇ ਰੰਗ ਹੁੰਦੇ ਆ, ਪਰ ਕਈ ਵਾਰੀ ਕੁਝ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਜਿੱਥੇ ਲੱਗਦਾ ਕਿ ਯਾਰ ਇਹ ਫੁਲਵਾੜੀ, ਇਹ ਰੰਗ ਸਾਰੇ ਕਿਉਂ ਇਦਾਂ ਖੇਰੂ ਖੇਰੂ ਹੋ ਰਹੇ ਆ। ਤਾਂ ਪਿਛਲੇ ਦਿਨੀਂ ਇੱਕ ਬਰਨਾਲਾ ਜ਼ਿਲ੍ਹਾ ਦੇ ਪਿੰਡ ਦਵਾਨੇ ਦੇ ਵਿੱਚ ਘਟਨਾ ਹੋਈ, ਜਿੱਥੇ ਕਿ ਆਪਾਂ ਦੇਖਦੇ ਹਾਂ ਸੀਸੀਟੀਵੀ ਕੈਮਰੇ ਦੇ ਵਿੱਚ ਫੋਟੋ ਆਉਂਦੇ ਨੇ, 10-15 ਗੁੰਡੇ ਆ ਜਿਹੜੇ ਉਹ ਪਿੰਡ ਦੇ ਕੁਝ ਲੋਕਾਂ ਨਾਲ ਲੜਾਈ ਝਗੜੇ ਹੋਣ ਤੋਂ ਬਾਅਦ ਹਮਲਾ ਕਰਦੇ ਨੇ। ਉਹਦੇ ਵਿੱਚੋਂ ਹੀ ਪਿੰਡ ਦੇ ਹੀ ਇੱਕ ਵਿਅਕਤੀ ਹਰਜਿੰਦਰ ਸਿੰਘ, ਜਿਹੜੇ ਕਿ ਉੱਘੇ ਢਾਡੀ ਵੀ ਨੇ ਤੇ ਕਿਸਾਨ ਯੂਨੀਅਨ ਦੇ ਵਿੱਚ ਕਾਦੀਆਂ ਵਾਲੀ ਦੇ ਵਿੱਚ ਕੰਮ ਵੀ ਕਰਦੇ ਨੇ, ਤਾਂ ਉਹ ਪਿੰਡ ਵਾਲੇ ਉਹਨਾਂ ਗੁੰਡਿਆਂ ਨੂੰ ਘੇਰਦੇ ਨੇ। ਉਹ ਮਸਲਾ ਕਾਫੀ ਹਾਈਲਾਈਟ ਹੁੰਦਾ। ਪਿੰਡ ਦੇ ਲੋਕ ਆ ਜਿਹੜੇ ਇਸ ਮਸਲੇ ਤੇ ਫਿਰ ਅੱਜ ਇਕੱਠੇ ਨੇ। ਆਪਾਂ ਗੱਲਬਾਤ ਕਰਾਂਗੇ ਆਖਰ ਇਹ ਮਸਲਾ ਸਾਰਾ ਹੋਇਆ ਕਿਉਂ, ਪਿੰਡ ਦੇ ਵਿੱਚ ਇਹੋ ਜਿਹੀ ਘਟਨਾ ਕਿਉਂ ਹੋਈ, ਬਾਹਰੋਂ ਬੰਦੇ ਆ ਕੇ ਕਿਉਂ ਪਿੰਡ ਦੇ ਲੋਕਾਂ ਤੇ ਹਮਲਾ ਕਰਨਾ ਸੀ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਵੀ ਨੇ। ਸਰਪੰਚ ਸਾਹਿਬ, ਆਪਾਂ ਦੇਖਦੇ ਹਾਂ ਜੀ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੁਹਾਡੇ ਪਿੰਡ ਦੀ, ਹਨਾ, ਤੇ ਪਿੰਡ ਦੇ ਵਿੱਚ ਕੁਝ ਬਾਹਰੋਂ ਲੋਕ ਆਉਂਦੇ ਨੇ ਜਿਹੜੇ ਕਿ ਲੜਾਈ ਦੇ ਮੂਡ ਚ ਆਉਂਦੇ ਨੇ, ਉਹਨਾਂ ਕੋਲੇ ਹਥਿਆਰ ਵੀ ਨੇ। ਸਾਰੀ ਘਟਨਾ ਸ਼ੁਰੂ ਕਿੱਥੋਂ ਹੁੰਦੀ ਹੈ ਜੀ?
ਸ਼ੁਰੂ ਤਾਂ ਜੀ ਜੇ ਆਪਾਂ ਸੋਚੀਏ ਤਾਂ ਆਪਣੀ ਸੋਚ ਤੋਂ ਸ਼ੁਰੂ ਹੁੰਦੀ ਹੈ। ਜਿਹੀ ਜੀ ਆਪਣੀ ਸੋਚ ਆ, ਪਿੰਡ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਜਾਂ ਸਰਪੰਚ ਦੀ ਇਲੈਕਸ਼ਨ ਹੋਈ ਜਾਂ ਸਾਡੇ ਸੁਸਾਇਟੀ ਦੀ ਪਰਸੋਂ ਇਲੈਕਸ਼ਨ ਹੋਈ ਆ, ਸੰਮਤੀ ਦੇ ਨਾਲ ਸਾਰਾ ਕੁਝ ਹੋ ਗਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਸਾਡੇ ਤਾਂ ਜਾਤ ਚਿੱਤ ਵੀ ਨਹੀਂ ਹੈ ਵੀ ਇਹ ਗੱਲ ਹੋਊਗੀ, ਪਰ ਉਹ ਬੰਦਾ ਜਿਹੜਾ ਉਹਦੇ ਅੰਦਰ ਕੀ ਸੁਲਗਦਾ, ਉਹਨੇ ਉੱਥੇ ਖੜੇ ਖੜੇ ਨੇ ਵੀ ਫੋਨ ਕਰਿਆ ਵੀ ਕੱਲ ਨੂੰ 10-15 ਬੰਦੇ ਭੇਜੋ ਇੱਥੇ ਦੀਵਾਨਿਆਂ ਦੇ ਵਿੱਚ ਫਲਾਣਾ, ਕਿਹਨੂੰ ਕਰਿਆ ਰੱਬ ਜਾਣਦਾ। ਤੇ ਉਹ ਸਾਨੂੰ 2 ਵਜੇ ਤਕਰੀਬਨ ਸਾਡੇ ਸਾਹਮਣੇ ਹੀ ਆ ਗਈ ਗੱਲ, 2 ਵਜੇ, 1:30 2 ਵਜੇ, ਤੇ 15 10 ਤੋਂ 15 ਬੰਦੇ ਸੀਗੇ ਜਿਹੜੇ, ਉਹਨਾਂ ਨੂੰ ਨਾਲ ਲਿਆ ਕੇ ਫਿਰ ਉਹ ਆਪਣਾ ਮੁੰਡਾ ਇੱਕ ਸਾਡਾ ਜਗਸੀਰ, ਉਹਨਾਂ ਦਾ ਗੁਆਂਢੀ ਹੋਈ ਆ, ਰੱਬ ਜਾਣਦਾ ਉਹਦੇ ਨਾਲ ਕੀ ਲਫੜਾ ਕੀ ਆ, ਸਾਨੂੰ ਤਾਂ ਸਮਝ ਵੀ ਨਹੀਂ ਆਉਂਦੀ ਹੈ ਵੀ ਇੰਨੀ ਕਿਉਂ ਉਹ ਦੁਸ਼ਮਣੀ ਰੱਖਦਾ ਇਸ ਚੀਜ਼ ਨਾਲ। ਤੇ ਉਹਨੂੰ ਲਿਆ ਕੇ ਉਹਨਾਂ ਨੇ ਬੀਹੀ ਦੇ ਵਿੱਚ ਨੰਗਾ ਨਾਚ ਨੱਚਿਆ ਜੀ ਉਹਨਾਂ ਨੇ। ਉਹ ਵੀਡੀਓ ਦੇ ਵਿੱਚ ਵੀ ਆ, ਸਾਰਾ ਕੁਝ ਆਪਣੇ ਸਾਹਮਣੇ ਹੀ ਆ, ਸਾਨੂੰ ਕਹਿਣ ਦੀ ਤਾਂ ਬਾਹਲੀ ਲੋੜ ਨਹੀਂ ਹੈ ਵੀ ਜੋ ਕੁਝ ਹੈਗੀ ਆ। ਆਪਦੇ ਆਪਦੇ ਵਿੱਚ ਤਾਂ ਉਹ ਬਣਦੇ ਆ ਵੀ ਬਹੁਤ ਵੱਡੇ ਅਸੀਂ ਸਮਾਜ ਸੇਵਕ ਆਂ, ਅਸੀਂ ਯੂਨੀਅਨ ਦੇ ਪ੍ਰਬੰਧਕ ਆਂ, ਅਸੀਂ ਲਾਇਬ੍ਰੇਰੀ ਦੇ ਪ੍ਰਬੰਧਕ ਆਂ, ਅਸੀਂ ਲੈਬ ਦੇ ਪ੍ਰਬੰਧਕ ਆਂ, ਅਸੀਂ ਜੀ ਸੇਵਾ ਕਰਦੇ ਆ ਲੋਕਾਂ ਦੀ। ਪਰ ਆਹ ਜਿਹੜਾ ਅੱਜ ਦੇਖੋ ਤੁਸੀਂ ਉਹਦਾ ਦੂਜਾ ਰੂਪ ਕੀ ਆ, ਦੂਜਾ ਰੂਪ ਉਹਦਾ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਊਗਾ ਵੀ ਉਹਦਾ ਦੂਜਾ ਰੂਪ ਕੀ ਆ। ਅਸੀਂ ਬਾਹਲੀਆਂ ਗੱਲਾਂ ਤਾਂ ਕਹਿਣੀਆਂ ਨਹੀਂ ਆ ਤੁਹਾਨੂੰ। ਇਹ ਆ ਜੀ ਵੀ ਉਹ ਬੰਦੇ ਨੇ ਬੰਦੇ ਬੁਲਾ ਕੇ ਉਹ ਉਹਦੇ ਤੇ ਹਮਲਾ ਕਰਿਆ, ਉਹ ਮੁੰਡੇ ਤੇ। ਹਮਲਾ ਕਾਹਦੀ ਖਾਤਰ ਕਰਿਆ? ਇੱਕ ਉਹ ਰੇਤੇ ਦੀਆਂ ਦੋ ਟਰਾਲੀਆਂ ਉਹਦੇ ਘਰ ਦੇ ਨਾਲ ਲੁਹਾਈਆਂ ਹੋਈਆਂ, ਪਲਾਟ ਕਿਸੇ ਹੋਰ ਦਾ, ਉਹ ਬੰਦੇ ਦਾ ਆਪਦਾ ਪਲਾਟ ਵੀ ਨਹੀਂ ਹੈ। ਉੱਥੇ ਟਰਾਲੀਆਂ ਲਾ ਕੇ ਉਹਨੂੰ ਕਹਿੰਦਾ ਇੱਥੋਂ ਰੇਤਾ ਚੱਕ, ਮੇਰੀ ਤਾਂ ਉਹ ਮਤਲਬ ਉਹਦੇ ਪਿਓ ਨੇ ਇਹ ਗੱਲ ਕਹੀ ਵੀ ਅਸੀਂ ਤਾਂ ਕੰਧ ਢਾਉਣੀ ਆ। ਕੰਧ ਢਾਉਣ ਦਾ ਮਤਲਬ ਵੀ ਅਸੀਂ ਇਹ ਪਲਾਟ ਕਬਜ਼ੇ 'ਚ ਕਰਨਾ। ਪਹਿਲਾਂ ਸਾਡੇ ਪਿੰਡ ਦੇ ਵਿੱਚ 9-10 ਕਿੱਲੇ ਪੈਲੀ ਜ਼ਮੀਨ ਸੀ ਕਿਸੇ ਦੀ, ਬਾਗੜ ਸਿੰਘ ਦੀ, ਉਹਨੂੰ ਉਹ ਦੱਬ ਕੇ ਬੈਠੇ ਹੋਏ ਆ, ਉਹਦੇ ਤੇ ਕਬਜ਼ਾ ਉਹਨਾਂ ਦਾ ਕਰਿਆ ਵਾ। ਤੇ 10 ਕਿੱਲੇ ਪੈਲੀ ਉਹਦੇ ਭਰਾ ਸਦਾਗਰ ਦੀ ਸੀ, ਉਹ ਵੀ ਇਹਨਾਂ ਦੇ ਕਬਜ਼ੇ 'ਚ। ਉਹ ਬੰਦੇ ਤੇ ਪਰਚਾ ਇਹਨਾਂ ਨੇ ਪਹਿਲਾਂ ਕਰਾਤਾ ਜਿਹੜਾ ਕੈਨੇਡਾ ਦੇ ਵਿੱਚ ਬੈਠਾ, ਉਹ ਕੈਨੇਡਾ ਤੋਂ ਇੱਥੇ ਨਹੀਂ ਆ ਸਕਦਾ।
ਫਿਰ ਆਪਦੇ ਚਾਚੇ ਤੇ ਵੀ ਪਰਚਾ ਹੋਇਆ ਵਾ, ਚਾਚੇ ਦੇ ਮੁੰਡੇ ਦੇ। ਆਪ ਇਹ ਬਾਹਰ ਨਿਕਲ ਜਾਂਦਾ। ਇਹ ਬੰਦਾ ਜਿਹੜਾ ਹਰਜਿੰਦਰ ਆ, ਇਹ ਇੰਨਾ ਚੁਸਤ ਆ, ਇੰਨਾ ਕਲੈਬਰ ਬੰਦਾ ਇਹ, ਹਜੇ ਤੱਕ ਇਹ ਬਚਦਾ ਆਇਆ। ਇਹ ਤਾਂ ਅੱਜ ਨਾ ਸਾਡਾ ਸਾਰਾ ਪਿੰਡ ਇਕੱਠਾ ਹੁੰਦਾ ਤਾਂ ਆਹ ਵੀ ਗੱਲ ਹੋਣੀ ਨਹੀਂ ਸੀ ਵੀ ਪਤਾ ਨਹੀਂ ਇਹਨੇ ਕੀ ਪਿੰਡ ਦੇ ਵਿੱਚ ਕਰਾਉਣਾ, ਕੀ ਨਹੀਂ ਕਰਾਉਣਾ। ਰੂਪ ਆ, ਰੂਪ ਦਾੜੀ ਕੇਸ ਅੰਮ੍ਰਿਤਧਾਰੀ ਦਾ, ਤੇ ਕੰਮ ਆ ਜਿਹੜੇ ਉਹ ਕਰੈਤੀਆਂ ਦੇ ਆ, ਕੰਮ ਕਰੈਤੀਆਂ ਦੇ ਕਰਦੇ ਆ ਇਹ, ਤੇ ਉਹ ਸਾਰਿਆਂ ਦੇ ਸਾਹਮਣੇ ਹੀ ਆ ਆਪਣੇ। ਤੇ 10 12 15 ਗੁੰਡੇ ਬੁਲਾ ਕੇ ਪਿੰਡ ਦੇ ਵਿੱਚ ਉਹ ਮੁੰਡੇ ਦੇ ਘਰੇ ਗਏ ਆ, ਘਰੇ ਜਾ ਕੇ ਦਰਵਾਜ਼ੇ ਭੰਨੇ ਆ ਉਹਦੇ, ਅਸਲਾ ਕੋਲੇ ਸੀ ਇਹਨਾਂ ਦੇ, ਲਾਠੀਆਂ ਡੰਡੇ। ਤੇ ਉਦੋਂ ਬਾਅਦ ਅਸੀਂ ਪੁਲਿਸ ਬੁਲਾਈ ਆ, ਪੁਲਿਸ ਬੁਲਾ ਕੇ ਇਹ ਘਰੇ ਵੜ ਗਏ ਆਪਦੇ, ਉਹਦੇ ਜਿੰਦਰ ਦੇ ਘਰੇ ਵੜ ਗਏ। ਤਿੰਨ ਚਾਰ ਤਾਂ ਭੱਜ ਗਏ, ਤਿੰਨ ਚਾਰ ਉੱਥੇ ਫੜੇ ਗਏ।
ਅੱਛਾ।
ਬੰਦੇ ਇਹ ਘੱਟੋ ਘੱਟ 10 ਬੰਦੇ ਬੁਲਾ ਕੇ ਲਿਆ, ਤਿੰਨ ਗੱਡੀਆਂ ਸੀ ਇਹਨਾਂ ਕੋਲ। ਤੇ ਗੱਡੀਆਂ ਹੈਂ?
ਕਿੰਨੇ ਫੜੇ ਗਏ ਉਹਨਾਂ ਚੋਂ? ਤਿੰਨ ਫੜੇ?
ਉਹਨਾਂ ਚੋਂ ਤਿੰਨ ਫੜੇ ਗਏ ਆ ਜੀ, ਚੌਥਾ ਹਰਜਿੰਦਰ ਆ।
ਅੱਛਾ।
ਚਾਰ ਫੜੇ ਗਏ, ਇੱਕ ਉਹਦੇ ਚਾਚੇ ਦਾ ਮੁੰਡਾ, ਪੰਜ ਬੰਦੇ ਕੈਪਚਰ ਕਰੇ ਆ ਇਹਨਾਂ ਨੇ।
ਅੱਛਾ।
ਤੇ ਬਾਕੀ ਬੰਦੇ ਭੱਜ ਗਏ ਜੀ।
ਇਹ ਉਸੇ ਦਿਨ ਘਟਨਾ ਕਿਉਂ ਹੁੰਦੀ ਆ ਵੀ ਜਿਵੇਂ ਸੁਸਾਇਟੀ ਦੀਆਂ ਚੋਣਾਂ ਸੀਗੀਆਂ ਨਾ, ਸਰਬਸੰਮਤੀ ਨਾਲ?
ਸੁਸਾਇਟੀ ਤੋਂ ਦੂਜੇ ਦਿਨ ਘਟਨਾ ਹੁੰਦੀ ਆ ਜੀ ਇਹ।
ਹਾਂ, ਦੂਜੇ ਦਿਨ।
ਖਬਰਾਂ ਕੀ ਉਹਦੇ ਚਿੱਤ ਦੇ ਵਿੱਚ ਕੀ ਆ, ਸੰਮਤੀ ਤਾਂ ਸਾਰੀ ਹੋ ਗਈ, ਉਹਨਾਂ ਦੇ ਬੰਦਿਆਂ ਨੇ ਮਿਲ ਕੇ ਹੀ ਆਪਾਂ ਸੰਮਤੀ ਕਰੀ ਆ, ਪ੍ਰਧਾਨ ਬਣਾਇਆ, ਸਭ ਕੁਝ ਕਰਿਆ, ਉਹਦੇ ਚਿੱਤ 'ਚ ਕੀ ਸੀ ਸਾਨੂੰ ਨੀ, ਰੱਬ ਜਾਣਦਾ।
ਕੀ ਪਹਿਲਾਂ ਉਹਨਾਂ ਨੇ ਕਿਹਾ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਬੈਠ ਕੇ ਵੀ ਕੁਝ ਨਿਬੇੜਿਆ ਜਾਵੇ ਜੋ ਮਨ 'ਚ ਚੱਲ ਰਿਹਾ ਸੀ, ਜਾਂ ਕੁਝ ਵੀ ਨਹੀਂ ਪਤਾ
ਕੋਈ ਗੱਲ ਨਹੀਂ, ਉਹ ਗੱਲ ਉਹਨਾਂ ਦੇ ਬੰਦੇ ਜਿਹੜੇ ਉਹਨਾਂ ਨੇ ਭੇਜੇ ਵੀ ਆਪਾਂ ਸਹਿਮਤੀ ਕਰੀਏ, ਅਸੀਂ ਉਹਨਾਂ ਨਾਲ ਸਹਿਮਤੀ ਕਰ ਲਈ। ਮੈਂਬਰ ਉਹਨਾਂ ਦੇ ਲੈ ਲਏ, ਸਾਡੇ ਮੈਂਬਰ ਦੇ ਤੇ ਛਿੰਨੀਵਾਲ ਸਾਡੇ ਨਾਲ ਪਿੰਡ ਸਹਿਯੋਗੀ ਆ ਸਾਡੀ ਸੁਸਾਇਟੀ ਦੇ ਵਿੱਚ, ਉਹਨਾਂ ਦੇ ਮੈਂਬਰ ਲੈ ਲਏ। ਸਾਰੇ ਮੈਂਬਰ ਖੁਸ਼ੀ-ਖੁਸ਼ੀ ਫੋਟੋਆਂ ਲਹਾ ਕੇ ਗਏ ਆ। ਸਾਨੂੰ ਤਾਂ ਇਹ ਨਹੀਂ ਪਤਾ ਵੀ ਇਹਦੇ ਅੰਦਰ ਕੀ ਚੱਲਦਾ, ਸਾਨੂੰ ਕੀ ਪਤਾ ਸੀ।
ਆਪਾਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਜਿਵੇਂ ਉਹ ਕਿਸਾਨ ਯੂਨੀਅਨ ਨਾਲ ਵੀ ਜੁੜੇ ਹੋਏ ਨੇ ਜੀ, ਕੀ ਤੁਸੀਂ ਫਿਰ ਕਿਸਾਨ ਯੂਨੀਅਨ ਤੱਕ ਪਹੁੰਚ ਕੀਤੀ ਆ? ਕੋਈ ਦੱਸਿਆ ਉਹਨਾਂ ਨੂੰ ਵੀ ਯਾਰ ਵੀ ਆਹ ਗੱਲ ਹੋ ਰਹੀ ਆ, ਮਸਲਾ ਥੋੜਾ ਸੁਲਝਾਇਆ ਜਾਵੇ?
ਬਿਲਕੁਲ ਬਾਈ ਜੀ, ਆਪਾਂ ਸਾਰੇ ਹੀ ਕਿਸਾਨ ਭਰਾ ਜਿਹੜੀ ਸਰਪੰਚ ਸਾਹਿਬ ਪਿੰਡ ਦੀ ਗੱਲ ਕਰਦੇ ਆ, 15 ਸਾਲ ਤੋਂ ਤਕਰੀਬਨ ਅਸੀਂ ਕੋਆਪਰੇਟਿਵ ਸੁਸਾਇਟੀ ਦੀ ਸੇਵਾ ਕਰਦੇ ਆ ਰਹੇ ਆ। ਤੇ ਹੁਣ ਵੀ 5 ਸਾਲ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਨੇ ਜੋ ਝਗੜਾ ਹੋਇਆ, ਜਿਹੜੇ ਭਰਾਵਾਂ ਨੇ ਕੀਤਾ, ਉਹਨਾਂ ਦੀ ਵੀ ਸਹਿਮਤੀ ਦੇ ਨਾਲ, ਰਜ਼ਾਮੰਦੀ ਨਾਲ ਮੈਂ ਖੁਦ ਇਸ ਸੁਸਾਇਟੀ ਦਾ ਪ੍ਰਧਾਨ ਬਣਿਆ। ਦੇਖੋ, ਸਵੇਰੇ ਕੋਈ ਗੱਲ ਨਹੀਂ, ਸ਼ਾਂਤਮਈ ਢੰਗ ਨਾਲ ਲੋਕ ਇਕੱਠੇ ਹੋਏ ਆ ਸੁਸਾਇਟੀ 'ਚ ਚੋਣ ਕਰਨ ਦੇ ਲਈ। ਦੋ ਭਰਾ ਸਾਡੇ ਇਸ ਪਿੰਡ ਦੇ ਨਗਰ ਦੇ ਹੀ ਆਉਂਦੇ ਆ, ਉਹ ਵੀ ਕੌਣ ਨੇ? ਜਿਹੜੇ ਇਹਨਾਂ ਬੰਦਿਆਂ ਦੇ ਨਾਲ ਜੁੜੇ ਹੋਏ ਆ।
ਅੱਛਾ।
ਉਹਨਾਂ ਨੇ ਆ ਕੇ ਵੀ ਯਾਰ ਵੀ ਆਪਾਂ ਸਰਪੰਚੀ ਤੋਂ ਲੈ ਕੇ ਜੋ ਧੜੇਬਾਜ਼ੀਆਂ ਪਿੰਡਾਂ ਦੇ ਵਿੱਚ ਆਮ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਹੁੰਦੀਆਂ, ਤੇ ਜਿਹੜੇ ਪਿੰਡਾਂ 'ਚ ਧੜੇਬਾਜ਼ੀਆਂ ਨਹੀਂ ਹੁੰਦੀਆਂ, ਉਹ ਪਿੰਡ ਬਹੁਤ ਤਰੱਕੀ ਕਰਦਾ। ਸਰਪੰਚ ਸਾਹਿਬ ਦੀ ਬੜੀ ਚੰਗੀ ਸੋਚ ਸੀ, ਸਾਡੀ ਸਾਰਿਆਂ ਦੀ, ਉਹ ਬੰਦਿਆਂ ਦੀ ਵੀ ਸੋਚ ਚੰਗੀ ਸੀ। ਮੈਂ ਕਹਿੰਦਾ ਜਿਹੜੇ ਉਹ ਆਏ, ਉਹ ਕਹਿੰਦੇ ਯਾਰ ਵੀ ਆਪਾਂ ਕਲੇਸ਼ ਆ ਜਿਹੜਾ ਧੜਾ ਗਾ, ਇਹ ਸਾਰੇ ਪਿੰਡ ਚੋਂ ਖਤਮ ਕਰਨਾ।
ਉਸੇ ਗੱਲ ਨੂੰ ਲੈ ਕੇ ਚਲੋ ਚੋਣਾਂ ਸੀ ਹੁੰਦੀਆਂ, ਕੁਝ ਬੰਦੇ ਭਾਵੁਕ ਹੁੰਦੇ ਆ, ਨਹੀਂ ਯਾਰ ਵੀ ਆਪਾਂ ਪਹਿਲਾਂ ਇਹਨਾਂ ਨੇ ਕੀਤਾ, ਆਪਾਂ ਚੋਣਾਂ ਲੜੀਏ, ਚੋਣਾਂ ਲੜ ਕੇ ਜਿਹੜੀ ਇਹਨਾਂ ਨੂੰ ਦਿਖਾਈਏ, ਪਰ ਨਹੀਂ ਖਤਮ ਕਰਦੇ ਆ। ਜਦੋਂ ਸਾਰੀ ਗੱਲ ਨਿਬੜ ਗਈ, ਸੰਮਤੀ ਦੇ ਨਾਲ ਚੋਣ ਹੋ ਗਈ, ਛੀਨੀਵਾਲ ਖੁਰਦ ਦੇ ਬੰਦੇ ਵੀ ਸਹਿਮਤ ਸੀ, ਦਵਾਨਿਆਂ ਦੇ ਵੀ ਹੋਵੇ, ਉਸ ਧਿਰ ਦੇ ਵੀ ਬੰਦੇ ਲੈ ਗਏ। ਫਿਰ ਜਦੋਂ ਖੁਸ਼ੀ ਦੇ ਨਾਲ ਵੋਟਾਂ ਹੋਈਆਂ, ਸਾਰੀਆਂ ਗੱਲਾਂ ਹੋਈਆਂ, ਤੇ ਮੈਂ ਵੀ ਖੁਦ, ਚਲੋ ਸਿਆਣੇ ਬੰਦੇ ਕਹਿੰਦੇ ਆ, ਚਲੋ ਚੁੱਕ ਸਾਡਾ ਸੁਸਾਇਟੀ ਦੇ ਜਿਹੜੇ ਪਹਿਲਾਂ ਸੀਗੇ ਮੁਲਾਜ਼ਮ ਸਕੱਤਰ ਨਾਲ ਆਤਮਾ ਸਿੰਘ ਨਾਲ ਵਾਦ ਵਿਵਾਦ ਚੱਲਦਾ ਸੀਗਾ, ਉਹ ਸਾਰਾ ਕਹਿੰਦੇ ਯਾਰ ਵੀ ਆਪਾਂ ਖਤਮ ਕਰਨਾ। ਮੈਂ ਕਿਹਾ ਬਹੁਤ ਸਿਆਣੀ ਗੱਲ, ਜੇ ਚੰਗਾ ਬੰਦਾ ਕੋਈ ਖਤਮ ਕਰੂਗਾ, ਮੈਂ ਝੋਲੀ ਅੱਡ ਕੇ ਚਾਹੇ ਕੋਈ ਵੀ ਗੱਲ ਹੈ ਸੀ ਨਹੀਂ ਸੀ, ਮੈਂ ਸਾਰਿਆਂ ਤੋਂ ਮੈਂ ਕਿਹਾ ਯਾਰ ਵੀ ਮੈਂ ਹੁਣ ਤੁਸੀਂ ਨੁਮਾਇੰਦਾ ਚੁਣਿਆ, ਇਹ ਮੇਰਾ ਮੁੱਢਲਾ ਫਰਜ਼ ਬਣਦਾ ਵੀ ਯਾਰ ਵੀ ਜੋ ਵੀ ਗਲਤੀ ਹੋਈ ਸਾਰਿਆਂ ਤੋਂ ਝੋਲੀ ਮੈਂ ਪਾਉਣਾ, ਮੈਂ ਸਾਰੀ ਪੰਚਾਇਤ ਦੇ ਸਾਹਮਣੇ। ਇਸੇ ਤਰ੍ਹਾਂ ਸਾਡੇ ਰਣਧੀਰ ਸਿੰਘ ਸਰਪੰਚ ਸਾਹਿਬ ਆ, ਇਹਨਾਂ ਨੇ ਵੀ ਮੰਗੀ ਨਾਂ ਲੈ ਕੇ ਯਾਰ ਲੋਕਾਂ ਨੇ ਵੀ ਚੰਗਾ ਸਮਝਿਆ ਵੀ ਤੁਸੀਂ ਪਿੰਡ ਦੇ ਮੁੱਢ ਬੰਨਣ ਵਾਲੇ ਹੋ, ਯਾਰ ਤੁਸੀਂ ਆਪ ਇਸ ਗੱਲ ਨੂੰ ਖਤਮ ਕਰੋ, ਇਹਦੇ ਨਾਲ ਕੋਈ ਵੱਡਾ ਨਹੀਂ ਹੁੰਦਾ। ਮੈਂ ਕਹਿੰਦਾ ਜੇ ਮੈਂ ਗਲਤੀ ਕੋਈ ਮਹਿਸੂਸ ਕਰ ਲਈ ਜਾਂ ਸਰਪੰਚ ਸਾਹਿਬ ਨੇ, ਉਹ ਜਿਹੜੇ ਸੀਗੀਆਂ ਮਾੜੀਆਂ ਮੋਟੀਆਂ ਗੱਲਾਂ ਜਾਂ ਪਿੰਡ ਚੱਲਦੀਆਂ ਉਹ ਖਤਮ ਕਰਨ ਵਾਸਤੇ ਹੋਈਆਂ। ਤੇ ਪਰ ਉਸ ਤੋਂ ਬਾਅਦ ਚਲੋ ਹੁੰਦਾ ਹੀ ਆ, ਜੋ ਸੰਮਤੀ ਦੇ ਨਾਲ ਹੋ ਗਏ, ਜਿੰਨੇ ਵੀ ਸੁਸਾਇਟੀ ਨਾਲ ਜਾਂ ਕਿਸਾਨ ਜੁੜੇ ਆ, ਇੱਥੇ ਹੀ ਅਸੀਂ ਪਾਰਟੀ ਰੱਖੀ ਸੀ, ਚਲੋ ਵੀ ਸੈਂਪਲ ਰਹਿ ਜਾਂਗੇ ਬੈਠ ਕੇ ਖੁਸ਼ੀ ਦੇ ਨਾਲ ਵੀ ਯਾਰ ਬੜਾ ਵਧੀਆ ਕੰਮ ਹੋਇਆ ਵੀ ਪਿੰਡ ਚੋਂ ਇਹ ਵਿਵਾਦ ਆ ਜਿਹੜਾ ਇਹ ਚੋਣਾਂ ਵਾਲਾ ਹੁੰਦਾ ਸੀ ਉਹ ਖਤਮ ਹੋ ਗਿਆ, ਵੀ ਇੱਕ ਮੁੱਠ ਹੋ ਕੇ ਰਲ ਕੇ ਸਾਰੀਆਂ ਸੰਸਥਾ ਨੂੰ ਉੱਚਾ ਚੱਕਾਂਗੇ। ਅਗਲੇ ਦਿਨ ਫਿਰ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ ਵੀ ਯਾਰ ਇਹ ਬਾਹਰੋਂ ਬੰਦੇ ਲਿਆ ਕੇ ਦੱਸੋ ਸਾਡਾ ਪ੍ਰੋਗਰਾਮ ਚੱਲ ਰਿਹਾ, ਮੈਂ ਤਾਂ ਕਹਿਣਾ ਸਾਰੇ ਪ੍ਰਬੰਧ ਕੀਤੇ, ਕਿਉਂ ਖਲੜ ਪਾਇਆ ਗਿਆ, ਪਤਾ ਨਹੀਂ ਕੀ ਸੋਚ ਆ। ਜਦੋਂ ਤੁਸੀਂ ਖੁਦ ਸਹਿਮਤ ਹੋ ਕੇ ਸਾਰੀ ਚੋਣ ਆ ਜਿਹੜੀ ਨੇਪਰੇ ਚਾੜੀ ਆ, ਤੇ ਮੈਂ ਸਮਝਦਾ ਇਹ ਕੰਮ ਹੋਣਾ ਨਹੀਂ ਸੀ ਚਾਹੀਦਾ।
ਉਹ ਮੌਜੂਦ ਨੇ ਇੱਥੇ ਜਿਨ੍ਹਾਂ ਨਾਲ ਆਖਰੀ ਦਿਨ ਉਹਨਾਂ ਦੀ ਲੜਾਈ ਹੋਈ ਆ, ਉਹ ਵੀਰ ਹੈਗੇ ਨੇ ਇੱਥੇ?
ਉੱਥੇ ਹੋਣਗੇ ਵੀ ਦੋ ਚਾਰ ਬੰਦੇ ਵਿੱਚੋਂ ਮੁੰਡੇ ਹੈ ਵੀ ਆ। ਆਖਰੀ ਦਿਨ ਤਾਂ ਵੈਸੇ ਮੇਰੇ ਹਿਸਾਬ ਨਾਲ ਉਹ ਤਾਂ ਨਿੱਜੀ ਕੋਈ ਲੜਾਈ ਸੀਗੀ ਘਰ ਦੀ ਆਹਮਣੇ ਸਾਹਮਣੇ ਵਾਲੀ, ਉਹ ਤਾਂ ਕੋਈ ਲੈ ਕੇ ਲੜਾਈ ਨਹੀਂ ਹੋਈ। ਉਹ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕੋਈ ਪਲਾਟ ਜਗ੍ਹਾ ਨੂੰ ਲੈ ਕੇ ਆਹਮਣੋ ਸਾਹਮਣੇ ਉਹ ਚੀਜ਼ ਦੀ ਲੜਾਈ ਸੀ। ਸ਼ਰੇਆਮ ਵੀਡੀਓ ਦੇ ਵਿੱਚ ਇਹ ਬਹੁਤ ਮਾੜੀ ਘਟਨਾ। ਦੇਖੋ ਇੱਕ ਤਾਂ ਆਪਾਂ ਨਗਰ ਨੂੰ ਜਾਂ ਪਿੰਡ ਨੂੰ ਜੋੜਨਾ ਹੁੰਦਾ, ਤਰੱਕੀ ਤੇ ਲੈ ਕੇ ਜਾਣਾ ਹੁੰਦਾ, ਪਰ ਯਾਰ ਇਹੋ ਜਿਹੀਆਂ ਗੱਲਾਂ ਜਦੋਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਨਾ ਪਿੰਡ ਬਰਦਾਸ਼ਤ ਨਹੀਂ ਕਰਨਾ। ਜਦੋਂ ਕੋਈ ਬੰਦੇ ਬਾਹਰੋਂ ਆਏ, ਵੀਡੀਓ ਦੇ ਵਿੱਚ ਆਈ, ਅਸੀਂ ਵੀ ਪਹਿਲਾਂ ਚਾਹਿਆ, ਸਾਨੂੰ ਫੋਨ ਆਏ ਚਲੋ ਬਾਕੀ ਭਰਾਵਾਂ ਦੇ ਕਿਸਾਨਾਂ ਦੇ, ਯਾਰ ਵੀ ਇਹਨੂੰ ਨਜਿੱਠੋ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਨਜਿੱਠਣ ਵਾਲੀ ਗੱਲ ਹੀ ਆ। ਪਰ ਜਦੋਂ ਵੀਡੀਓ 'ਚ ਦੇਖੀਆਂ ਤਾਂ ਫਿਰ ਕਿਸਾਨ ਯੂਨੀਅਨ ਵੀ ਆ, ਦੂਜੀ ਆਪਣਾ ਉਗਰਾਹਾਂ ਵਾਲੇ ਉਹ ਵੀ ਇਕੱਠੇ ਹੋਏ, ਫਿਰ ਪੁਲਿਸ ਪ੍ਰਸ਼ਾਸਨ ਨੇ ਬੰਦੇ ਬੰਦ ਕਰਕੇ ਫੜਾਏ ਵੀ ਗਏ। ਤੇ ਹਨਾ ਉਹਨੂੰ ਹੋਰ ਤੂਲ ਦੇਣ ਦੇ ਲਈ ਉਹਨੂੰ ਕੋਈ ਬੰਦਾ ਇਸੇ ਨਗਰ ਦਾ ਸੁਖਪਾਲ ਪਾਲਾ ਹੈ ਤਾਂ ਸਾਡਿਆਂ ਚੋਂ ਹੀ ਆ, ਪਰ ਲੋਕਾਂ ਨੇ ਉਹਨੂੰ ਨਾ ਜਦੋਂ ਫੌਜ ਤੋਂ ਰਿਟਾਇਰ ਹੋ ਕੇ ਆਇਆ ਬੜੀ ਇੱਜ਼ਤ ਦਿੱਤੀ ਸੀ ਵੀ ਸਿਆਣਾ ਬੰਦਾ ਸੂਝਵਾਨ ਆ ਵੀ ਕਰਾਂਗੇ, ਪਰ ਮੈਂ ਕਹਿਣਾ ਉਹਦੇ ਵਰਗਾ ਨਲਾਇਕ ਹੀ ਨਹੀਂ ਕੋਈ ਨਿਕਲਿਆ। ਉਹਨਾਂ ਨੇ ਇਸ ਨੂੰ ਤੂਲ ਦੇ ਲਿਆ ਯੂਨੀਅਨ ਨਾਲ ਜੋੜ ਕੇ। ਕਿਸਾਨ ਅਸੀਂ ਵੀ ਕਿਸਾਨ ਆ ਯਾਰ, ਕਿਸਾਨਾਂ ਯੂਨੀਅਨ ਦਾ ਕੀ ਮਤਲਬ, ਕੋਈ ਜੋੜ ਕੇ ਨਹੀਂ। ਜੇ ਕੋਈ ਬੰਦਾ ਇਕੱਠ ਹੋਇਆ ਕਿਸੇ ਬੰਦੇ ਨੂੰ, ਜੇ ਕਿਸੇ 'ਚ ਗਲਤੀ ਆ ਯਾਰ, ਬੰਦਾ ਸਰਪੰਚ ਕੋਲ ਆਵੇ, ਚਾਰ ਮੋਹਤਬਰ, ਨਹੀਂ ਸਰਪੰਚ ਨਾਲ ਤੁਹਾਡੀ ਬਣਦੀ, ਕਿਸੇ ਹੋਰ ਮੋਹਤਬਰ ਬੰਦੇ ਕੋਲ ਜਾਵੇ, ਉਹਨੂੰ ਬੈਠ ਕੇ ਸਮਝ ਕੇ ਸੋਚ ਕੇ ਜੇ ਕੋਈ ਝਗੜਾ ਵੀ ਯਾਰ ਬੰਦੇ ਲਿਆ ਕੇ, ਜੇ ਮੰਨ ਲਓ ਮੈਂ ਕਹਿਣਾ ਵੀ ਕਿਸੇ ਦਾ ਕਿਸੇ ਨਾਲ ਤਕਰਾਰ ਆ ਯਾਰ, ਇਹ ਪਹਿਲਾਂ ਪੰਚਾਇਤੀ ਤੌਰ ਤੇ ਬੈਠਣਾ ਚਾਹੀਦਾ ਕਿ ਨਹੀਂ ਬੈਠਣਾ ਚਾਹੀਦਾ ਯਾਰ? ਵੀ ਐਦਾਂ ਹੀ ਥੋੜਾ ਵੀ ਕਿਸੇ ਤੇ ਲਿਆ ਕੇ ਆਪਾਂ ਗੁੰਡਾਗਰਦੀ ਜਾਂ ਹਮਲੇ ਕਰਾਈਏ, ਇਹ ਕਿਹੜੀ ਸਿਆਣਪ ਵਾਲੀ ਗੱਲ ਆ? ਇਹ ਮੈਂ ਤਾਂ ਸਮਝਦਾ ਵੀ ਇਹ ਨਿਬੇੜਨ ਦੀ ਥਾਂ ਤੇ ਇੱਕ ਹੋਰ ਵਿਵਾਦ ਵੱਡਾ ਖੜਾ ਕਰਤਾ। ਮੈਂ ਕਹਿਣਾ ਇਹ ਮਾੜੀ ਸੋਚ ਵਾਲੇ ਇਹ ਨਹੀਂ ਚਾਹੁੰਦੇ ਵੀ ਆਪਾਂ ਡਿਵੈਲਪਮੈਂਟ ਹੋਵੇ ਕਿਸਾਨਾਂ ਦੀ ਜਾਂ ਪਿੰਡ ਦੀ। ਐਦਾਂ ਨਹੀਂ ਹੋਣੇ ਚਾਹੀਦਾ, ਬਹੁਤ ਮਾੜੀ ਘਟਨਾ ਜੀ।
ਜੀ, ਜਿਵੇਂ ਆਪਾਂ ਦੇਖਦੇ ਹਾਂ ਜੀ, ਇਹ ਪਿੰਡ ਕਿਤਾਬਾਂ ਦੇ ਨਾਂ ਨਾਲ ਮਸ਼ਹੂਰ ਆ ਵੀ ਕਿਤਾਬਾਂ ਬਹੁਤ ਲੋਕੀ ਪੜ੍ਹਦੇ ਨੇ, ਨਾਟਕ ਟੀਮ ਆ ਹਨਾ, ਨਾਟਕ ਮੇਲੇ ਵੀ ਹੁੰਦੇ ਨੇ, ਹੋਰ ਚੰਗਾ ਬਹੁਤ ਕੁਝ ਆਉਂਦਾ ਇਹਦੇ ਬਾਰੇ, ਪਰ ਇਹ ਘਟਨਾ ਕਿਉਂ ਵਾਪਰੀ ਆ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਇਸ ਘਟਨਾ ਨੂੰ ਮੈਂ ਇਸ ਤਰ੍ਹਾਂ ਵੇਖਦਾ, ਪਹਿਲਾਂ ਤਾਂ ਸਭ ਤੋਂ ਮੈਂ ਸਾਫ਼ ਕਰਨਾ ਚਾਹੁੰਦਾ ਕਿ ਜਿਵੇਂ ਬਣਾਇਆ ਜਾ ਰਿਹਾ ਵੀ ਇਹ ਜਿਹੜੀ ਲੜਾਈ ਆ ਦੋ ਯੂਨੀਅਨਾਂ ਦੇ ਵਿੱਚ ਆ, ਜਿਵੇਂ ਇੱਕ ਸਾਈਡ ਉਗਰਾਹਾਂ ਵਾਲੇ ਆ, ਇੱਕ ਸਾਈਡ ਕਾਦੀਆਂ ਵਾਲੇ ਆ, ਪਰ ਇਹ ਇਸ ਤਰ੍ਹਾਂ ਦਾ ਬਿਲਕੁਲ ਵੀ ਕੁਝ ਨਹੀਂ ਹੈ। ਠੀਕ ਹੈ, ਜਿਹੜੇ ਇਹ ਹਰਜਿੰਦਰ ਸਿੰਘ ਜੀ ਹੈ, ਇਹ ਪਹਿਲਾਂ ਤੋਂ ਵੀ ਸਾਡਾ ਇਹਨਾਂ ਨਾਲ ਵਿਚਾਰਧਾਰਾ ਤੇ ਟਕਰਾਓ ਚੱਲਦਾ, ਕਿਉਂਕਿ ਉਹ ਆਪਣੀ ਹੋਰ ਵਿਚਾਰਧਾਰਾ ਤੇ ਹੈ, ਪਰ ਅਸੀਂ ਜਿਹੜਾ ਆਪਣੀ ਗੱਲ ਰੱਖਦੇ ਹਾਂ, ਅਸੀਂ ਆਪਦੇ ਨਾਟਕ ਮੇਲੇ ਕਰਾ ਕੇ, ਆਪਦੀ ਲਾਇਬ੍ਰੇਰੀ ਰਾਹੀਂ, ਆਪਣੇ ਵਿਚਾਰਾਂ ਰਾਹੀਂ ਆਪਣਾ ਪ੍ਰਚਾਰ ਕਰਦੇ ਹਾਂ ਅਸੀਂ ਆਪਣੀ ਵਿਗਿਆਨਕ ਸੋਚ ਦਾ, ਠੀਕ ਹੈ। ਪਰ ਜਿਹੜਾ ਉਹਨਾਂ ਦਾ ਹੈਗਾ ਆਪਣੀ ਵਿਚਾਰਧਾਰਾ ਦੇ ਪ੍ਰਚਾਰ ਲਈ ਕਿਵੇਂ ਵਰਤਣਾ, ਉਹ ਢੰਗ ਤਰੀਕਾ ਜਿਹੜਾ ਹੈ, ਜਿਵੇਂ ਹੁਣ ਖਤਰਨਾਕ ਪੂਰਾ ਹੀ ਹੈ ਪਹਿਲਾਂ ਤੋਂ ਹੀ, ਤੇ ਹੁਣ ਵੀ ਜਦੋਂ ਦਿੱਲੀ ਮੋਰਚਾ ਚੱਲਦਾ ਸੀ ਉਦੋਂ ਵੀ ਇਸ ਪਿੰਡ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਵਿਵਾਦ ਖੜਾ ਕੀਤਾ ਸੀ ਵੀ ਜਥੇਬੰਦੀ ਦੇ ਝੰਡੇ ਲਾ ਕੇ ਅਸੀਂ ਦਿੱਲੀ ਨਹੀਂ ਜਾਣਾ, ਅਸੀਂ ਤਾਂ ਐ ਹੋਵਾਂਗੇ ਹੋਵਾਂਗੇ, ਜਿਵੇਂ ਜਿਹੋ ਜਿਹੇ ਹੁੱਲੜਬਾਜ਼ ਕਰਦੇ ਸੀ ਉਦੋਂ ਕੀਤਾ। ਉਦੋਂ ਵੀ ਅਸੀਂ ਇਹਨਾਂ ਨੂੰ ਪਿੰਡ ਦੀ ਸੱਥ ਦੇ ਵਿੱਚ ਟਿਕਾਇਆ ਸੀ ਵੀ ਐ ਨਹੀਂ ਹੁੰਦਾ। ਪਰ ਹੁਣ ਵੀ ਕੀ ਸੀ, ਮੈਂ ਇਹ ਚਾਹੁੰਦਾ ਵੀ ਜੇ ਉਹ ਕਾਦੀਆਂ ਜਥੇਬੰਦੀ ਦੇ ਮੈਂਬਰ ਹੈ ਤੇ ਜਿਹੜੇ ਪਾਲਾ ਜੀ ਹੈ ਉਹ ਇਸ ਇਕਾਈ ਦੇ ਪ੍ਰਧਾਨ ਆ, ਜੇ ਉਹਦੇ ਵਰਕਰ ਨੂੰ ਹਰਜਿੰਦਰ ਸਿੰਘ ਨੂੰ ਕੋਈ ਸਮੱਸਿਆ ਸੀ, ਉਹ ਆਪਦੇ ਕਾਦੀਆਂ ਦੇ ਜਿਹੜੇ ਦੀਵਾਨਾ ਇਕਾਈ ਦੇ ਪ੍ਰਧਾਨ ਆ ਉਹਨਾਂ ਨੂੰ ਦੱਸਦੇ ਵੀ ਮੈਨੂੰ ਆਹ ਸਮੱਸਿਆ, ਠੀਕ ਹੈ, ਤੇ ਜੇ ਉਹ ਪ੍ਰਧਾਨ ਨਾ ਹੱਲ ਕਰਦੇ ਫਿਰ ਆਪਦੇ ਬਲਾਕ ਆਗੂ ਨਾਲ ਗੱਲ ਕਰਦੇ, ਠੀਕ ਹੈ। ਇਹ ਜਥੇਬੰਦੀਆਂ ਦਾ ਕੰਮ ਹੀ ਆਇਆ ਹੁੰਦਾ ਨਾ। ਪਰ ਉਹ ਕੀ ਕਰਦਾ, ਉਹ 10-12 ਗੁੰਡੇ ਮੰਗਾਉਂਦਾ, ਡਾਂਗ ਆਪ ਚੱਕਦਾ, ਉਹਨਾਂ ਕੋਲੇ ਡਾਂਗਾ ਸਾਰਿਆਂ ਕੋਲੇ, ਉਹ ਸਰੇਆਮ ਗਾਲਾਂ ਕੱਢਦਾ ਵੀਡੀਓ 'ਚ, ਜਿਹੜੀਆਂ ਕਿ ਇੱਕ ਆਮ ਮਨੁੱਖ ਨੂੰ ਵੀ ਨਹੀਂ ਚਾਹੀਦੀਆਂ। ਉਹ ਇੱਕ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ ਹੋਵੇ ਉਹਨੂੰ ਤਾਂ ਬਿਲਕੁਲ ਹੀ ਨਹੀਂ ਚਾਹੀਦੀ ਇਹ।
ਅੱਛਾ, ਵੀ ਉਹ ਸਿੱਖ ਧਰਮ ਦਾ ਪ੍ਰਚਾਰ ਵੀ ਕਰਦੇ ਨੇ, ਪ੍ਰੋਪਰ ਗਾਤਰਾ ਪਾਇਆ ਉਹਨਾਂ।
ਹਾਂ, ਗਾਤਰਾ ਪਾਇਆ, ਢਾਡੀ ਆ, ਆਪਣਾ ਪ੍ਰੋਗਰਾਮ ਕਰਦੇ ਆ, ਉਹ ਕਰਨਾ ਵੀ ਚਾਹੀਦਾ, ਉਹਨਾਂ ਦੀ ਵਿਚਾਰਧਾਰਾ ਉਹਨਾਂ ਨੂੰ ਪ੍ਰਫੁੱਲਤ ਕਰਨੀ ਚਾਹੀਦੀ ਹੈ। ਪਰ ਜਦੋਂ ਇੰਨੀ ਵਧੀਆ ਵਿਚਾਰਧਾਰਾ ਨੂੰ ਵੀ ਉਹ ਆਪਣੀ ਪ੍ਰਚਾਰ ਕਰਦੇ ਆ, ਪਰ ਇਹਦੇ ਦੌਰਾਨ ਸਰੇਆਮ ਇੱਕ ਗੁੰਡੇ ਦੀ ਤਰ੍ਹਾਂ ਡਾਂਗ ਚੱਕ ਕੇ ਲਲਕਾਰੇ ਮਾਰਨੇ, ਇਹ ਕਿੱਥੋਂ ਦੀ ਸਹੀ ਗੱਲ ਹੈ, ਨਾ ਕੋਈ ਜਥੇਬੰਦੀ ਲਈ ਹੈ। ਤੇ ਫੇਰ ਬਾਅਦ ਚ ਇਹ ਬਣਾ ਦੇਣਾ ਜੀ ਇਹ ਉਗਰਾਹਾਂ ਵਾਲਿਆਂ ਨੇ ਉਹ ਕਰਾਤਾ ਉੱਥੇ ਸਾਡੇ ਤੇ, ਅਸੀਂ ਕਾਦੀਆਂ ਵਾਲੇ ਸੀ, ਇਹ ਬਿਲਕੁਲ ਨਹੀਂ ਹੈਗਾ। ਨਾ ਇੱਥੇ ਕਾਦੀਆਂ ਵਾਲੇ ਵੀ, ਉਹਨਾਂ ਦਾ ਵੀ ਸਤਿਕਾਰ ਕਰਦੇ ਆ, ਉਗਰਾਹਾਂ ਵਾਲਿਆਂ ਦਾ ਵੀ ਸਤਿਕਾਰ ਕਰਦੇ ਆ। ਪਰ ਜੇ ਤੁਸੀਂ ਪੂਰੇ ਪਿੰਡ ਤੋਂ ਜਾਣੋਗੇ ਘਟਨਾ, ਇੱਕ ਵੀ ਬੰਦਾ ਇਹ ਨਹੀਂ ਕਹੂਗਾ ਵੀ ਯਾਰ ਇਹ ਬੀਕੇ ਉਗਰਾਹਾਂ ਦਾ ਜਾਂ ਕੋਈ ਕਾਦੀਆਂ ਦਾ ਟਕਰਾਅ, ਇਹ ਬਿਲਕੁਲ ਨਹੀਂ ਹੈ। ਇਹ ਵੈਸੇ ਕੁਝ ਨਿੱਜੀ ਜਿਵੇਂ ਘਰੇਲੂ ਸਮੱਸਿਆ ਹੁੰਦੀਆਂ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਉੱਥੇ ਟਰਾਲੀ ਪਈ ਹੈ, ਮਿੱਟੀ ਪਈ ਹੈ, ਉਹ ਘਰ ਪਾਉਂਦਾ ਹੈ, ਉਹਦੇ ਤੋਂ ਉਪਜੀਆਂ। ਤੇ ਇੱਕ ਜਦੋਂ ਬੰਦਾ ਲਗਾਤਾਰ ਹਾਰਦਾ ਹੋਵੇ ਫਿਰ ਉਹ ਫਰਸਟ੍ਰੇਸ਼ਨ ਹੁੰਦਾ, ਉਹ ਜਿਹੜੀ ਸਾਰੀ ਉਹਨੇ ਗਾਲਾਂ ਕੱਢ ਕੇ ਹੋਰ ਗੁੰਡੇ ਸੱਦ ਕੇ ਉਹਦੀ ਮਨ ਦੀ ਜਿਹੜੀ ਅੰਦਰਲੀ ਫਰਸਟ੍ਰੇਸ਼ਨ ਸੀ ਉਹਨੂੰ ਕੱਢ ਰਿਹਾ ਸੀਗਾ। ਕਿਉਂਕਿ ਜਦੋਂ ਪੂਰੀ ਵਿਚਾਰਧਾਰਾ ਨਾ ਹੋਵੇ ਬੰਦੇ ਕੋਲੇ, ਉਹਨੇ ਕੀ ਕਰਨਾ ਹੈ? ਤੇ ਲਗਾਤਾਰ ਹਾਰਾਂ ਹੋਣ, ਕਿਉਂਕਿ ਪਹਿਲਾਂ ਦੋ ਤਿੰਨ ਵਾਰੀ ਲੋਕਾਂ ਦੇ ਸਾਰੇ ਹਾਰਦੇ ਆ, ਹਨਾ।
ਹਰ ਇਲੈਕਸ਼ਨ ਦੇ ਵਿੱਚ ਹਾਰਦੇ ਆ ਜੀ ਉਹ।
ਚਲ ਇਲੈਕਸ਼ਨਾਂ ਦੇ ਵਿੱਚ ਵੀ ਊਂ ਵੀ ਜਿਹੜਾ ਲੋਕ ਮਨਾਂ ਦੇ ਵਿੱਚ ਇੱਕ ਰੁਤਬਾ ਹੁੰਦਾ ਬੰਦੇ ਦਾ ਵੀ ਯਾਰ ਆਹ ਬੰਦੇ ਬਹੁਤ ਵਧੀਆ ਕੰਮ ਕਰਦੇ ਆ, ਉਹ ਨਹੀਂ ਹੈ। ਉਹ ਹੋਰ ਤਰ੍ਹਾਂ ਦਾ ਅਕਸ ਬਣਿਆ ਹੋਇਆ ਪਿੰਡ ਦੇ ਵਿੱਚ ਪੂਰੇ ਦੇ ਵਿੱਚ।
ਜੀ, ਹੁਣ ਤੁਸੀਂ ਫਿਰ ਮੰਗ ਕੀ ਕਰਦੇ ਹੋ, ਸਾਰਾ ਪਿੰਡ ਕੀ ਚਾਹੁੰਦਾ ਆ?
ਪਿੰਡ ਤਾਂ ਇਹੀ ਚਾਹੁੰਦਾ, ਦੇਖੋ ਅਸੀਂ ਪਿੰਡ ਨਿਵਾਸੀ ਨਹੀਂ ਚਾਹੁੰਦੇ ਵੀ ਅਸੀਂ ਬਾਹਲੇ ਕਾਨੂੰਨਾਂ 'ਚ ਪਈਏ, ਵੀ ਪਰਚਿਆਂ 'ਚ ਪਈਏ, ਅਸੀਂ ਨਹੀਂ ਚਾਹੁੰਦੇ। ਅਸੀਂ ਤਾਂ ਕੱਲ ਵੀ ਉੱਥੇ ਕਹਿਤਾ ਸੀ ਵੀ ਜੇ ਬੰਦਾ ਆਪਣੀ ਗਲਤੀ ਦਾ ਅਹਿਸਾਸ ਕਰਦਾ, ਬਹੁਤ ਵੱਡੀ ਗੱਲ ਹੁੰਦੀ ਹੈ ਬਈ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਪਰ ਉਹਨਾਂ ਨੇ ਇਸ ਤਰ੍ਹਾਂ ਨਹੀਂ ਕਰਿਆ ਵੀ ਅਸੀਂ ਕੋਈ ਗਲਤੀ ਦਾ ਅਹਿਸਾਸ ਕਰੀਏ। ਉਹਨਾਂ ਨੇ ਜਾਣੀ ਆਪਣੇ ਸਿਆਸੀ ਦਬਾਅ ਕਰਕੇ ਪੁਲਿਸ ਤੇ ਦਬਾਅ ਪਾ ਕੇ ਉਹ ਪਰਚਾ ਨਹੀਂ ਸੀ ਕਰ ਰਹੀ। ਤੇ ਸਾਡੇ ਪਿੰਡ ਦੀਆਂ ਮਾਵਾਂ ਭੈਣਾਂ ਧੀਆਂ ਭੁੱਖੇ ਭਾਣੀ ਉੱਥੇ 10 ਵਜੇ ਤੱਕ ਬੈਠੀਆਂ, ਤੇ 10 ਵਜੇ ਤੱਕ ਬੈਠਣ ਦੇ ਬਾਵਜੂਦ ਵੀ ਉਹ ਸਾਨੂੰ ਟਾਲਦੇ ਰਹੇ ਤੇ ਉੱਥੋਂ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਦੀ ਹਮਾਇਤ ਕਰਦੇ ਰਹੇ, ਉਹਨਾਂ ਦਾ ਖਾਣਾ ਪਾਣੀ ਉਹਨਾਂ ਕੋਲੇ ਪਹੁੰਚਦਾ ਰਿਹਾ, ਕੋਈ ਕੈਦ 'ਚ ਨਹੀਂ ਸੀਗੇ ਉਹ। ਸਰੇਆਮ ਉਹਨਾਂ ਦੀ ਸੇਵਾ ਹੁੰਦੀ ਅਸੀਂ ਦੇਖਦੇ ਸੀ, ਮੈਂ ਕਿ ਸਾਰਾ ਪਿੰਡ ਹੀ ਦੇਖਦਾ ਸੀਗਾ। ਜਦੋਂ ਫਿਰ ਇਹ ਸਾਰਾ ਕੁਝ ਚੱਲਦਾ ਵੀ ਯਾਰ ਇਹ ਤਾਂ ਸਰੇਆਮ ਘੁੰਮ ਰਹੇ ਆ, ਇਹਨਾਂ ਕੋਲ ਸਾਰਾ ਖਾਣ ਪੀਣ ਵੀ ਆਉਂਦਾ ਹੈ ਤੇ ਪੁਲਿਸ ਦਵਾ ਰਹੀ ਹੈ, ਤਾਂ ਫਿਰ ਅਸੀਂ ਐਲਾਨ ਕਰਤਾ ਸੀ ਵੀ ਅਸੀਂ ਹੁਣ ਰੋਡ ਜਾਮ ਕਰਾਂਗੇ ਜੇ ਨਾ ਹੋਇਆ। ਉਸ ਤੋਂ ਬਾਅਦ ਪਰਚਾ ਹੋਇਆ, ਹਨਾ। ਹੁਣ ਪਰਚਾ ਹੋਇਆ, ਪਰਚਾ ਪਰਿਵਾਰ ਨੇ ਕਰਾਇਆ, ਅਸੀਂ ਤਾਂ ਹਮਾਇਤ ਤੇ ਗਏ ਸੀਗੇ। ਹੁਣ ਉਹ ਰਾਜੀਨਾਮਾ ਕਰਨਾ ਉਹਨਾਂ ਨੇ ਕੀ ਕਰਨਾ, ਇਹ ਅਸੀਂ ਪਰਿਵਾਰ ਤੇ ਹੀ ਛੱਡਾਂਗੇ।
ਤਾਂ ਦਵਾਨੇ ਪਿੰਡ ਦੇ ਵਿੱਚ ਜਿਹੜੀ ਘਟਨਾ ਹੋਈ ਆ, ਜਿਹੜੇ ਵੀਰ ਨਾਲ ਉਹ ਘਟਨਾ ਹੋਈ ਆ, ਲੜਾਈ ਹੋਈ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਨਾਮ ਕੀ ਹੈ ਜੀ ਆਪਣਾ?
ਜਗਸੀਰ ਸਿੰਘ ਜੀ।
ਅੱਛਾ, ਪਿੰਡ ਦਵਾਨਾ ਹਨਾ।
ਹਾਂਜੀ। ਜਗਰੂਪ ਸਿੰਘ ਜੀ।
ਉਹਦੇ ਗੱਲ ਕੀ ਹੋਈ ਆ, ਕਿਉਂ ਇੰਨੀ ਲੜਾਈ ਜ਼ਿਆਦਾ ਵਧੀ ਹੈ ਜੀ, ਕੀ ਗੱਲ ਸਾਰੀ ਹੋਈ?
ਪਹਿਲਾਂ ਸਾਡੇ ਸੋਸਾਇਟੀ ਦੀ ਚੋਣ ਸੀਗੀ ਜੀ, ਉੱਥੋਂ ਕੋਈ ਮਾੜੀ ਮੋਟੀ ਤੂ ਤੂ ਮੈਂ ਹੋਈ ਜਾਂਦੀ ਆਮ, ਸਰਬਸੰਮਤੀ ਸਾਡੇ ਹੋ ਗਈ। ਤੇ ਉੱਥੋਂ ਬਸ ਇਹਨਾਂ ਨੇ ਪਤਾ ਨਹੀਂ ਕੀ ਹੋਇਆ, ਅਸੀਂ ਤਾਂ ਆਪਦਾ ਘਰੇ ਕੰਮ ਚੱਲ ਰਿਹਾ ਤੇ ਮੈਂ ਵੀ ਉੱਥੋਂ 5 ਮਿੰਟ ਹੀ ਪਹਿਲਾਂ ਮੈਂ ਅਚਾਰ ਲੈ ਕੇ ਆਈ ਪਸ਼ੂਆਂ ਦੀ ਖਾਤਰ।
ਅੱਛਾ।
ਤੇ ਉਦੋਂ ਬਾਅਦ ਜਦੋਂ ਅਸੀਂ ਇੱਥੇ ਆਏ ਤੇ ਆਹ ਬੰਦੇ ਨੇ ਮੈਨੂੰ ਫੋਨ ਵੀ ਲਾਇਆ, ਨੰਬਰ ਹੈਗਾ, ਪੁਲਿਸ ਵਾਲੇ ਨੇ ਵੀ ਦੇਖਿਆ, ਤੇ ਜੇ ਕਿਤੇ ਆ ਖੇਤੋਂ ਫੋਨ ਲਾ ਦਿੰਦੇ ਉਦੋਂ ਬਾਹਲਾ ਟਕਰਾਅ ਬਣ ਜਾਣਾ ਸੀਗਾ, ਜਦੋਂ ਪਿੰਡ ਦੇ ਵਿੱਚ ਬੰਦਿਆਂ ਦਾ ਆਉਣਾ ਜੀ।
ਤੇ ਉਦੋਂ ਬਾਅਦ ਇਹਨੇ ਉਧਰ ਸਾਡੇ ਘਰਾਂ 'ਚ ਵੀ ਲੜਕਰੇ ਮਾਰ ਕੇ ਆਇਆ ਮੇਰੇ ਤਾਏ ਕੇ, ਉਹਨਾਂ ਦਾ ਬਾਹਰ ਪੈਣ ਦਾ। ਫਿਰ ਸਾਡੇ ਨਾਲ ਦਾ ਮੁੰਡਾ ਜੀ ਖੇਤੀ ਸਾਂਝੀ ਕਰਦਾ, ਉਹਨਾਂ ਨੂੰ ਇਹਨੇ ਬਹੁਤ ਲੜਕਰੇ ਮਾਰੇ ਉੱਥੋਂ ਖੜ ਕੇ ਜੀ। ਉਵੇਂ ਵੀਡੀਓ ਬਕਾਇਦਾ, ਕੋਈ ਆਪਾਂ ਝੂਠ ਨਹੀਂ ਮਾਰ ਰਹੇ ਜੀ। ਉੱਥੋਂ ਤੁਸੀਂ ਦੇਖ ਸਕਦੇ ਹੋ ਸਾਡੇ ਵੀਡੀਓ ਦੇ ਵਿੱਚ, ਪਹਿਲਾਂ ਉਧਰ ਨੂੰ ਲੜਕਰੇ ਮਾਰਦਾ, ਪਹਿਲਾਂ ਉਧਰੋਂ ਗੱਡੀ ਤੇ ਵੀ ਮਾਰ ਕੇ ਆਇਆ, ਫਿਰ ਉਧਰ ਨੂੰ ਮੂੰਹ ਕਰ ਕਰਕੇ ਡਾਂਗਾ ਥੱਲੇ ਮਾਰੀ ਜਾਂਦਾ ਜੀ।
ਅੱਛਾ।
ਤੇ ਬੰਦੇ ਹੁਣ ਆਹ ਵਿੱਚ ਜਥੇਬੰਦੀ ਵਾਲੇ ਕਹਿ ਰਹੇ ਆ ਵੀ ਜਾਣ ਕੇ ਵੀ ਝੂਠਾ ਪਰਚਾ ਕਰਾਤਾ ਜਾਂ ਹੋਰ ਕਰਾਤਾ। ਝੂਠਾ ਤਾਂ ਜੀ ਕੋਈ ਕਰ ਨਹੀਂ ਸਕਦਾ ਜਨਾਬ। ਤੁਸੀਂ ਦੇਖ ਸਕਦੇ ਹੋ ਵੀਡੀਓ ਕੱਲੀ ਕੱਲੀ ਆਈ ਵੀ ਆ ਤੇ ਸਾਰੇ ਘੁੰਮ ਗਈ ਮੋਬਾਈਲਾਂ ਦੇ ਵਿੱਚ। ਵੀਡੀਓ ਦੇਖ ਕੇ ਪੁਲਿਸ ਨੇ ਪਰਚਾ ਪਾਇਆ, ਨਹੀਂ ਤਾਂ ਹਰੇਕ ਹੀ ਕਹਿ ਦੂ ਜੀ। ਉੱਥੇ ਆ ਬੰਦਾ ਲਲਕਾਰੇ ਮਾਰ ਰਿਹਾ, ਕਹਿੰਦਾ ਆ ਜਾਓ, ਜਿਹਨੇ ਨਿਕਲਣਾ ਬਾਹਰ ਨਿਕਲੋ ਹੁਣ। ਤੇ ਫੁੱਲ ਇੱਥੇ ਮੁੜ ਕੇ ਉਧਰੋਂ ਲੜਕੇ ਮਾਰਿਆ, ਮੁੜ ਕੇ ਉਹਦਾ ਡੈਡੀ ਇੱਥੋਂ ਮੋੜ ਕੇ ਲੈ ਕੇ ਗਿਆ ਤੇ ਸਾਨੂੰ ਜਮਾਂ ਮਾਰਨ ਦੀ ਧਮਕੀ ਦੇ ਰਿਹਾ। ਕਹਿੰਦਾ ਉੱਥੇ ਵੀਡੀਓ ਦੇ ਵਿੱਚ ਸਪੈਸ਼ਲ ਬਕਾਇਦਾ ਕਹਿੰਦਾ ਹਥਿਆਰ ਕੱਢੋ।
ਅੱਛਾ।
ਬੰਦਿਆਂ ਨੂੰ ਖੇਤੋਂ, ਗੱਡੀਆਂ ਉਵੇਂ ਖੜੀਆਂ ਜੀ ਕਲਾਲੇ ਦੇ ਰਾਹ ਤੇ ਉੱਤੇ, ਮੋਟਰ ਦੇ ਉੱਤੇ, ਇਹਦੇ ਕੋਲੇ ਠੇਕੇ ਤੇ ਮੋਟਰ ਆ ਜੀ ਇੱਕ, ਉਹਦੇ ਉੱਤੇ ਬੰਦੇ ਲਿਆ ਕੇ ਦਾਰੂ ਪਿਆ ਕੇ ਉਹਨਾਂ ਨੂੰ ਲੈ ਕੇ ਆਇਆ ਜੀ। ਤੇ ਉੱਥੇ ਗੱਡੀ ਦੇ ਵਿੱਚ ਵੀ ਇੱਥੇ ਬੋਤਲਾਂ ਪਈਆਂ ਦੇਖੀਆਂ ਤੇ ਸਾਰੇ ਬੰਦੇ ਉੱਥੋਂ ਪੂਰੀ ਗੁੰਡਾਗਰਦੀ ਕਰਕੇ ਗਏ ਜੀ ਇੱਥੇ।
ਤੁਸੀਂ ਕਹਿ ਰਹੇ ਹੋ ਵੀ ਉਹ ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਸੀ, ਪਰ ਉਹ ਤਾਂ ਕਹਿ ਰਹੇ ਮੈਂ ਵੀ ਸਿੱਖ ਪ੍ਰਚਾਰਕ ਆ, ਢਾਡੀ ਆ, ਫਿਰ ਇਹ ਜੁੜਦੀਆਂ ਨਹੀਂ ਨਾ
ਦੇਖੋ ਜੀ, ਫਿਰ ਹੁਣ ਉਹ ਦੇਖਣਾ ਸੀਗਾ ਜੀ। ਤੁਸੀਂ ਦੇਖੋ ਜੀ ਵੀ ਢਾਡੀ ਬਣ ਕੇ ਪ੍ਰਚਾਰ ਕਰਦੇ ਆ, ਸਟੇਜਾਂ ਤੇ ਬੋਲਣ ਵਾਲੇ ਆਹ ਬੰਦੇ ਐਂ ਕਰਦੇ। ਜੇ ਕੋਈ ਗੱਲਬਾਤ ਸੀਗੀ ਆਹ ਪਿੰਡ 'ਚ ਜਿਵੇਂ ਜਥੇਬੰਦੀ ਦਾ ਆ ਵੀ ਮੈਂਬਰ ਆ, ਉਹਨਾਂ ਨੂੰ ਕਹਿੰਦਾ ਜੀ, ਫੇਰ ਚਲ ਆਪਣੀ ਨਹੀਂ ਪੰਚਾਇਤ ਨਾਲ ਮੰਨਦੀ, ਹੋਰ 20 ਬੰਦੇ ਹੁੰਦੇ ਆ ਮੋਹਤਬਾਰ, ਜਾਂ ਕੋਈ ਸਾਡੀ ਵੀ ਬੈਕਗ੍ਰਾਉਂਡ ਚੈੱਕ ਕਰਨ ਵੀ ਜਾਂ ਅਸੀਂ ਕਿੰਨੇ ਕੁ ਲੜਾਈ ਝਗੜੇ ਪਿੰਡ ਦੇ ਵਿੱਚ ਕਰਦੇ ਆ। ਇਹਦਾ ਰੋਜ਼ ਝਗੜਾ ਜੀ ਪਿੰਡ 'ਚ।
ਅੱਛਾ, ਇਹਨਾਂ ਦਾ ਹਰ ਰੋਜ਼ ਝਗੜਾ ਹੋਇਆ ਹੀ ਰਹਿੰਦਾ?
ਝਗੜਾ ਹੋਇਆ ਹੀ ਰਹਿੰਦਾ ਜੀ। ਕੋਈ ਸਾਡੇ ਕੋਈ ਕਿਤੇ ਕਿਹਦੇ ਤੇ ਡਿਪਟੀ ਤੇ ਦਰਖਾਸਤ ਦੇਤੀ, ਕਿਤੇ ਕਿਹਦੇ ਦੇਤੀ, ਕਿਤੇ ਕਿਹਦੇ ਦੇਤੀ ਜੀ। ਰੋਜ਼ ਵਾਲਾ ਕੰਮ ਆ। ਹਾਂ, ਗਾਲਾਂ ਫੁੱਲ ਕੱਢੀਆਂ ਜੀ।
ਅੱਛਾ, ਤੁਹਾਨੂੰ ਗਾਲਾਂ
ਗਾਲਾਂ ਕੱਢੀਆਂ ਜਾਂ ਦਿਹੀ ਜਾਂਦੀਆਂ ਸਰੇਆਮ ਕੈਮਰਿਆਂ ਦੇ ਵਿੱਚ ਜੀ। ਸਾਡੇ ਬਾਹਰ ਚ ਆ ਕੇ ਜਮਾ ਕੱਢ ਕੇ ਗਿਆ ਜੀ ਗਾਲਾਂ।
ਅੱਛਾ।
ਮੈਂ ਸਾਡੇ ਘਰ ਦੋ, ਅਸੀਂ ਮਗਰਲੇ ਘਰੇ ਸੀਗੇ, ਪੱਠੇ ਪਾਉਂਦੇ ਸੀਗੇ ਪਸ਼ੂਆਂ ਨੂੰ, ਉੱਥੋਂ ਅਸੀਂ ਭੱਜ ਕੇ ਆਏ ਆ ਜੀ। ਉੱਥੋਂ ਭੱਜ ਕੇ ਆਏ ਆ ਜੀ, ਮਗਰੋਂ ਸਾਨੂੰ ਪਤਾ ਲੱਗਿਆ ਜੀ।
ਵੈਸੇ ਤਾਂ ਉਹ ਗੁਰਸਿੱਖ ਨੇ, ਸਿੱਖੀ ਦਾ ਪ੍ਰਚਾਰ ਵੀ ਕਰਦੇ ਨੇ, ਪਰ ਇਦਾਂ ਲੱਗਦਾ ਯਾਰ ਵੀ ਉਹ ਨਹੀਂ ਇਦਾਂ ਕਰ ਸਕਦੇ। ਗੁਰਸਿੱਖ ਬੰਦੇ ਤੇ ਇਲਜ਼ਾਮ ਦੀ ਗੱਲ ਆ ਜਾਂਦੀ ਹੈ ਫਿਰ ਵੀ। ਤੁਸੀਂ ਇਲਜ਼ਾਮ ਤਾਂ ਨਹੀਂ ਲਾ ਰਹੇ, ਕੋਈ ਪ੍ਰੂਫ ਹੈ ਇਸ ਗੱਲ ਦਾ ਵੀ ਉਹਨਾਂ ਨੇ ਗਾਲੀ ਗਲੋਚ ਕੀਤੀ ਆ?
ਪ੍ਰੂਫ ਸਾਰੇ ਪਿੰਡ ਨੂੰ ਜਾ ਕੇ ਪੁੱਛ ਲਓ, ਜਾਂ ਜੀ ਤੁਸੀਂ ਉੱਥੇ ਕੈਮਰੇ ਆ ਉਹਨਾਂ ਦੇ ਜਾ ਕੇ ਘਰੇ ਦੇਖ ਲਓ ਜੀ। ਤੁਸੀਂ ਜੇ ਨਹੀਂ ਯਕੀਨ ਮੰਨਦੇ, ਹੋ ਸਕਦਾ ਮੈਂ ਆਪਦਾ ਪੱਖ ਰੱਖਦਾ ਹੋਵਾਂ, ਤੁਸੀਂ ਉਹਨਾਂ ਤੋਂ ਜਾ ਕੇ ਪੁੱਛ ਲਓ ਜੀ। ਹਾਂ, ਵੀ ਕਈ ਵਾਰ ਹੁੰਦਾ ਵੀ ਮੈਂ ਆਪਦੀ ਗੱਲ ਕਰੀ ਜਾਂਦਾ, ਜਦੋਂ ਵੀਡੀਓ ਜਾ ਕੇ ਦੇਖੋ ਤੁਸੀਂ, ਮੈਂ ਝੂਠ ਬੋਲਦਾ ਕਿ ਸੱਚ ਬੋਲਦਾ ਜੀ, ਵੀਡੀਓ ਦੱਸ ਦੂ ਜੀ ਤੁਹਾਨੂੰ। ਸਰੇਆਮ ਤਾਂ ਸਾਰਾ ਉੱਥੇ ਇਕੱਠੇ ਹੋਏ ਆ ਵੀ ਜੀ, ਫੁੱਲ ਗਾਲਾਂ ਤਾਂ ਇਹਨਾਂ ਦੀਆਂ ਜੀ ਠੂਰ ਤੱਕ ਸੁਣਦੀਆਂ ਸੀਗੀਆਂ, ਉਧਰ ਮਾਸੀਆਂ ਤੱਕ।
ਅੱਛਾ।
ਹਾਂ, ਦੂਜੇ ਪਾਸੇ ਪਿੰਡ ਦੇ।
ਤੁਹਾਡੇ ਤੇ ਦੋਸ਼ ਲੱਗ ਰਿਹਾ ਜੀ, ਜਿਹੜੀ ਘਟਨਾ ਹਨਾ ਦਵਾਨੇ ਪਿੰਡ 'ਚ ਹੋਈ ਹੈ, ਵੀ ਤੁਸੀਂ ਬਾਹਰੋਂ ਬੰਦੇ ਬੁਲਾਏ ਆ ਤੇ ਉਹ ਜਿਹੜੇ ਬਾਹਰੋਂ ਬੰਦੇ ਬੁਲਾਏ ਆ ਉਹਨਾਂ ਨੇ ਆ ਕੇ ਗੁੰਡਾਗਰਦੀ ਕੀਤੀ ਆ। ਉਹ ਸਾਰੀ ਘਟਨਾ ਦਾ ਕੀ ਆ ਤੁਹਾਡਾ ਪੱਖ ਉਹਦੇ ਤੇ ਜੀ?
ਸਾਡਾ ਪੱਖ ਇਹੀ ਆ ਜੀ, ਮੇਰਾ ਇਹ ਰਿਸ਼ਤੇਦਾਰ ਆਏ ਹੋਏ ਸੀਗੇ, ਮੈਂ ਰਾਏਕੋਟ ਵਿਆਹਿਆ ਹੋਇਆ
ਜੀ।
ਇੱਕ ਮੇਰਾ ਰਿਸ਼ਤੇਦਾਰ ਸੀਗਾ।
ਹਾਂਜੀ।
ਇੱਕ ਉਹਦੇ ਨਾਲ ਮੁੰਡਾ ਸੀਗਾ ਪਿੰਡੋਂ ਹੀ, ਉਹਦੇ ਤਾਏ ਚਾਚਿਆਂ ਦਾ ਮੁੰਡਾ ਸੀਗਾ ਜੀ।
ਹਾਂਜੀ।
ਇੱਕ ਮੁੰਡਾ ਗੋਂਦਾਲ ਤੋਂ, ਉਹ ਬੀਲੇ ਵਿਆਹਿਆ ਵਾ ਜੀ।
ਓਕੇ ਜੀ।
ਉਹ ਬੀਲੇ ਵਿਆਹਿਆ ਤਾਂ ਅਸੀਂ ਇੱਥੋਂ ਪਹਿਲਾਂ ਘਰੇ ਆਏ।
ਹੂੰ।
ਘਰੋਂ ਚਲੋ ਆਪਣਾ ਹੁੰਦਾ ਗਾ ਜ਼ਿਮੀਂਦਾਰਾਂ ਦਾ ਵੀ ਚਲੋ ਆਪਾਂ ਖੇਤ ਚੱਲਦੇ ਹਾਂ ਹਨਾ, ਖੇਤ ਬਹਿ ਜਾਂਦੇ ਹਾਂ 10 ਮਿੰਟ।
ਹਾਂਜੀ ਹਾਂਜੀ।
ਅਸੀਂ ਘਰੇ ਪੈਗ ਪੁੱਗ ਅਸੀਂ ਨਹੀਂ ਉਹ ਕਰਦੇ, ਉਹਨਾਂ ਨੂੰ ਹੀ ਪਤਾ ਹੈਗਾ, ਉਹ ਪੈਗ ਪੁੱਗ ਲਾਉਣ ਵਾਲੇ ਬੰਦੇ ਆ ਹਨਾ।
ਹੂੰ ਹੂੰ।
ਚਲੋ ਅਸੀਂ ਜੀ ਉੱਥੋਂ ਮੈਂ ਕਿਤੋਂ ਆਇਆ ਸੀਗਾ, ਮੇਰੀ ਗੱਡੀ ਬਾਹਰ 'ਚ ਹੀ ਖੜੀ ਸੀ ਤੇ ਚਲੋ ਮੈਂ ਕਿਹਾ ਚੱਲ ਮੈਂ ਆਉਣਾ ਉਧਰ ਦੀ, ਮੈਂ ਮੁੰਡੇ ਨੂੰ ਨਾਲ ਲੈ ਕੇ ਅਸੀਂ ਚਲੋ ਉਹ ਖੇਤ ਚਲੇ ਗਏ।
ਜੀ। ਹੂੰ।
ਅਸੀਂ ਵੀ ਉੱਥੇ ਖੇਤ ਚਲੇ ਗਏ ਜੀ।
ਹੂੰ।
ਅਸੀਂ ਖੇਤ ਕਾਫੀ ਟਾਈਮ ਬੈਠੇ ਰਹੇ ਉੱਥੇ।
ਹੂੰ।
ਤੇ ਜਦੋਂ ਅਸੀਂ ਘਰੇ ਆਏ, ਘਰੇ ਅਸੀਂ ਸਾਡਾ ਗੇਟ, ਦੋ ਗੇਟ ਨੇ, ਫਿਰਨੀ ਤੇ ਗੇਟ ਆ ਇੱਕ, ਇੱਧਰ ਬੀਹੀ 'ਚ ਗੇਟ ਆ ਜੀ।
ਹੂੰ। ਅੱਛਾ ਜੀ।
ਅਸੀਂ ਉੱਥੋਂ ਆ ਕੇ ਮੇਰੀ ਗੱਡੀ ਸੀ, ਅਸੀਂ ਸੀਗੇ, ਮੇਰੇ ਆਪਣਾ ਤਾਏ ਚਾਚਾ ਦਾ ਮੁੰਡਾ ਗਾ, ਉਹ ਖੜੇ ਆ ਗਏ, ਅਸੀਂ ਉੱਥੋਂ ਉਤਰੇ ਆ। ਮੈਂ ਤਿੰਨ ਜਾਂ ਤਿੰਨ ਗੱਡੀਆਂ ਆਈਆਂ ਨੇ।
ਹੂੰ।
ਇੱਕ ਤੇ ਇੱਕ ਜਾਣਾ ਸੀਗਾ, ਇੱਕ ਤੇ ਦੋ ਜਾਣੇ ਸੀ ਗੱਡੀਆਂ ਤੇ।
ਹੂੰ।
ਉਹ ਇੱਕ ਤੇ ਇੱਕ ਜਾਣਾ ਤਾਂ ਸੀਗਾ, ਉਹ ਬੀਲੇ ਮੁੰਡਾ ਉਹਦੇ ਸਹੁਰੀ ਆਇਆ ਵਾ ਸੀਗਾ।
ਅੱਛਾ ਜੀ।
ਆ ਬੀਲਾ ਸਾਡੇ ਨਾਲ ਹੀ ਪੈ ਜਾਂਦਾ ਜੀ।
ਹਾਂਜੀ ਹਾਂ।
ਹਾਂ ਚਲੋ ਜਦੋਂ ਅਸੀਂ ਆ ਕੇ ਘਰੇ ਬੈਠ ਗਏ, ਆਪਣਾ ਰਾਹ ਸਾਡੇ ਰਾਹ ਤੇ ਬੈਠ ਕੇ ਅਸੀਂ ਉੱਥੇ ਬੈਠੇ ਰਹੇ।
ਹਾਂਜੀ।
ਬਾਹਰੋਂ ਗਾਲੀ ਗਲੋਚ ਹੋਣ ਲੱਗ ਗਿਆ।
ਅੱਛਾ, ਕਿਉਂ, ਕਾਰਨ ਕੀ ਬਣਿਆ ਜੀ ਗਾਲੀ ਗਲੋਚ ਦਾ?
ਕਹਿੰਦੇ ਜੀ ਬੰਦੇ ਆ ਗਏ, ਇਹ ਬੰਦੇ ਲੈ ਕੇ ਆਇਆ, ਕਹਿੰਦੇ ਜੀ ਗੁੰਡੇ ਆ ਗਏ ਜੀ, ਆਏ ਹੋ ਗਿਆ, ਜਾਣੀ ਬਦਨਾਮ ਕਰਦੇ ਆ ਜੀ ਸਾਨੂੰ।
ਅੱਛਾ, ਕੋਈ ਘਟਨਾ ਨਹੀਂ ਹੋਈ, ਕੋਈ ਗੱਲ ਨਹੀਂ ਹੋਈ, ਉਹ ਇਦਾਂ ਹੀ ਕਹਿਣ ਲੱਗ।
ਕੋਈ ਘਟਨਾ ਨਹੀਂ ਹੋਈ ਜੀ, ਕੋਈ ਘਟਨਾ ਨਹੀਂ ਹੋਈ। ਪਰਸੋਂ ਉਦੋਂ ਇੱਕ ਦਿਨ ਪਹਿਲਾਂ ਸਾਡੇ ਨਾ ਸੁਸਾਇਟੀ ਦੀ ਚੋਣ ਸੀਗੀ ਸੁਸਾਇਟੀ ਦੇ ਵਿੱਚ ਕੈਮਰੇ ਲੱਗੇ ਹੋਏ ਆ, ਹਜੇ ਵੀ ਉਹਦੇ ਵਿੱਚ ਕੈਮਰਿਆਂ ਦੀ ਰਿਕਾਰਡਿੰਗ ਹੋਊਗੀ।
ਜੀ। ਹੂੰ।
ਇਹਨਾਂ ਨੇ ਸਾਡੇ ਨਾਲ ਸੁਸਾਇਟੀ 'ਚ ਵੀ ਬਹੁਤ ਧੱਕਾ ਕੀਤਾ, ਸਾਡੇ ਮਗਰ ਪਏ ਆ ਇਹ, ਸਾਨੂੰ ਗਾਲੀ ਗਲੋਚ ਬਹੁਤ ਕੀਤਾ ਜੀ ਉਹਦੇ ਵੀ।
ਚੋਣ ਵਾਲੇ ਦਿਨ ਜੀ?
ਹਾਂਜੀ।
ਜਿਸ ਦਿਨ ਸੁਸਾਇਟੀ ਦੀ ਚੋਣ ਹੋਈ ਉਸ ਦਿਨ
ਪੇਪਰ ਭਰਨੇ ਸੀਗੇ ਜੀ 25 ਤਰੀਕ ਨੂੰ ਜੀ।
25 ਠੀਕ ਹੈ ਜੀ।
ਤਰੀਕ ਨੂੰ।
ਪਰ ਉਹ ਤਾਂ ਇਹ ਕਹਿ ਰਹੇ ਆ ਜੀ ਵੀ ਸਰਬਸੰਮਤੀ ਨਾਲ ਸਾਰੀ ਹੋਈ ਹੈ, ਵੀ ਸਾਰੇ ਹੀ ਸੀਗੇ।
ਦੱਸਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸਦੇ ਆ ਜੀ।
ਹੂੰ।
ਇਹਨਾਂ ਨੇ ਸਾਡੇ ਉੱਤੇ ਚੜੇ ਇਹ ਬਹੁਤ, ਇਹਨਾਂ ਨੇ ਧੱਕੇ ਧੁੱਕੇ ਮਾਰੇ ਜੀ ਸਾਨੂੰ ਉੱਥੇ।
ਹਾਂ।
ਚਲੋ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਉੱਥੇ ਪ੍ਰਸ਼ਾਸਨ ਮੌਜੂਦ ਸੀਗਾ ਮੁਲਾਜ਼ਮ ਸੀਗੇ, ਉਹਨਾਂ ਨੇ ਵਿਚਾਲੇ ਹੋ ਕੇ ਇਹਨਾਂ ਨੂੰ ਉੱਥੇ ਖਦੇੜਿਆ, ਪਰੇ ਕਰਿਆ ਜੀ।
ਜੀ, ਹੂੰ ਹੂੰ।
ਫਿਰ ਜਿਹੜੇ ਬੰਦਿਆਂ ਨੇ ਕਾਗਜ਼ ਭਰੇ ਸੀ ਉਹ ਅੰਦਰ ਰੱਖੇ, ਬਾਕੀ ਸਾਰੇ ਬਾਹਰ ਕੱਢਤੇ ਜੀ।
ਜੀ।
ਉਦੋਂ ਬਾਅਦ ਸਾਡੇ ਹੀ ਬੰਦੇ ਆ, ਗੁਰਦੁਆਰਾ ਕਮੇਟੀ ਆ ਗਈ ਤੇ ਜਸਪਾਲ ਹੁਣੀ ਆ, ਰਮਨਦੀਪ ਹੁਣੀ ਆ, ਉਹਨਾਂ ਨੇ ਵਿੱਚ ਪੈ ਕੇ ਵੀ ਚਲੋ ਯਾਰ ਪਿੰਡ ਦਾ ਆਪਾਂ, ਸਾਨੂੰ ਉਹਨਾਂ ਨੇ ਕਿਹਾ ਵੀ ਜੇ ਸਰਬਸੰਮਤੀ ਹੁੰਦੀ ਆ ਤੇ ਬਈ ਤੁਸੀਂ ਕਿਵੇਂ ਮੰਗਦੇ ਹੋ, ਅਸੀਂ ਆਖਿਆ ਵੀ ਠੀਕ ਆ, ਹੁੰਦੀ ਆ, ਸਾਨੂੰ ਕੀ ਇਤਰਾਜ਼ ਆ।
ਹੂੰ, ਹੂੰ ਹਾਂਜੀ ਹਾਂ।
ਹਨਾ ਜੀ, ਖੜਦੇ ਆ ਜਿਹੜੇ ਖੜੇ ਆ, ਤੁਸੀਂ ਉਹਨਾਂ ਨੂੰ ਪੁੱਛੋ ਵੀ ਜਿਹੜੇ ਅਸੀਂ ਵੋਟਰ ਆ ਜਾਂ ਅਸੀਂ ਸਪੋਰਟਰ ਆ, ਸਾਨੂੰ ਕੀ ਇਤਰਾਜ਼ ਆ, ਹਨਾ।
ਹੂੰ ਹਾਂ।
ਚਲੋ ਜੀ, ਦੋ ਬੰਦਿਆਂ ਦੇ ਸਰਬਸੰਮਤੀ ਬਣ ਗਈ।
ਹੂੰ।
ਤੁਸੀਂ ਨਾ ਉੱਥੇ ਰਿਕਾਰਡਿੰਗ ਉੱਥੇ ਕੈਮਰੇ ਲੱਗੇ ਹੋਏ ਆ।
ਹੂੰ।
ਜਦੋਂ ਸਰਬਸੰਮਤੀ ਦਾ ਐਲਾਨ ਹੋ ਗਿਆ ਜੀ, ਮੇਰੇ ਡੈਡੀ ਦੇ ਪੇਪਰ ਭਰੇ ਹੋਏ ਸੀ, ਉਹ ਅੰਦਰ ਸੀਗੇ।
ਅੱਛਾ ਜੀ।
ਉਦੋਂ ਬਾਅਦ ਅਸੀਂ ਉੱਥੋਂ ਘਰਾਂ ਨੂੰ ਆ ਗਏ ਜੀ ਅਸੀਂ ਤਾਂ।
ਅੱਛਾ ਜੀ।
ਅਸੀਂ ਘਰਾਂ ਨੂੰ ਆ ਗਏ, ਮੈਂ ਪੱਠੇ ਵੱਢ ਪਾਉਣ ਲੱਗ ਗਿਆ, ਪਸ਼ੂਆਂ ਨੂੰ ਪੱਠੇ ਪੁੱਠੇ ਲਿਆਉਣ ਲੱਗ ਗਿਆ, ਖੜੇ ਸੀ ਭੁੱਖੇ ਡੰਗਰ।
ਹਾਂਜੀ।
3 3:30 ਵੱਜ ਗਏ ਜੀ।
ਹੂੰ।
ਉਸ ਤੋਂ ਬਾਅਦ ਵੀ ਫਿਰ ਇਹਨਾਂ ਨੇ ਉਹੀ ਰੱਖਿਆ, ਸਾਨੂੰ ਦੇਖ ਕੇ ਝੱਗਾ ਚੱਕਤਾ।
ਅੱਛਾ।
ਕਿਸੇ ਨੇ ਮੁੱਛ ਤੇ ਹੱਥ ਫੇਰਤਾ। ਉਹ ਮੁੰਡਾ ਨਾ ਇਧਰੋਂ ਮੈਂਬਰ ਰਿਹਾ ਉਹ ਪਿਛਲੀ ਵਾਰ ਪੰਚਾਇਤ 'ਚ।
ਹਾਂ।
ਉਹਨੇ ਨਾ ਇੱਧਰ ਖੇਤ 'ਚ ਖੜੇ ਨੇ, ਮੈਂ ਆਪਦੇ ਇੱਧਰ ਫਿਰਨੀ ਦੇ ਬਾਹਰ 'ਚ ਖੜਾ ਸੀ, ਉਹਨੇ ਮੈਨੂੰ ਦੋ ਵਾਰੀ ਝੱਗਾ ਚੱਕਿਆ ਜੀ।
ਅੱਛਾ ਜੀ।
ਦੂਜੇ ਦਿਨ।
ਹਾਂ।
ਫੇਰ ਉਹਦਾ ਭਰਾ ਲੰਘਿਆ ਮੋਟਰਸਾਈਕਲ ਤੇ, ਮੈਂ ਉੱਥੇ ਹੀ ਖੜਾ ਸੀ।
ਹੂੰ।
ਉਹ ਪੂਰਾ ਐ ਹੱਸ ਕੇ ਲੰਘਿਆ, ਪੂਰਾ ਐ ਮੁੱਛ ਤੇ ਹੱਥ ਫੇਰ ਕੇ ਖੁਸ਼ ਹੋ ਕੇ ਲੰਘਿਆ।
ਜੀ, ਮੈਂ ਵੈਸੇ ਇੱਕ ਚਲੋ ਤੁਹਾਡੇ ਪਿੰਡ ਦਾ ਮਾਮਲਾ ਜੀ, ਪਰ ਫਿਰ ਵੀ ਮੈਂ ਇੱਕ ਤੁਹਾਡਾ ਰੁਤਬਾ ਵੱਡਾ ਜੀ, ਤੁਸੀਂ ਢਾਡੀ ਵੀ ਹੋ ਹਨਾ, ਤੁਸੀਂ ਕਿਸਾਨ ਯੂਨੀਅਨ ਨਾਲ ਵੀ, ਮੈਨੂੰ ਲੱਗਦਾ ਤੁਹਾਨੂੰ ਇਗਨੋਰ ਕਰ ਦੇਣੀਆਂ ਚਾਹੀਦੀਆਂ ਇਹੋ ਜਿਹੀਆਂ ਗੱਲਾਂ, ਤਾਂ ਸ਼ਾਇਦ ਉਹ ਵੀ ਸੁਧਰ ਜਾਣ ਜੇ ਉਹਨਾਂ ਦੇ ਵਿੱਚ ਗਲਤੀ ਹੋ ਜੀ।
ਮੇਰੀ ਗੱਲ ਸੁਣੋ, ਧੱਕੇਸ਼ਾਹੀ ਦੇ ਵਿਰੁੱਧ ਸਾਡੇ ਗੁਰੂ ਸਾਹਿਬ ਵੀ ਲੜਦੇ ਰਹੇ ਆ ਧੱਕੇਸ਼ਾਹੀ ਦੇ ਵਿਰੁੱਧ।
ਬਿਲਕੁਲ ਖੜਨਾ ਚਾਹੀਦਾ ਬਿਲਕੁਲ ਜੀ ਬਿਲਕੁਲ। ਵੈਸੇ ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਬੰਦਾ ਦੇਖ ਕੇ ਹਨਾ ਝੱਗਾ ਚੱਕਦਾ, ਮੁੱਛਾਂ ਨੂੰ ਹੱਥ ਫੇਰਦਾ,
ਹਾਂ ਨਹੀਂ, ਤਾਨਾਸ਼ਾਹੀ ਹੁੰਦੀ ਆ ਜੀ।
ਉਹ ਆਪ ਹੀ ਛੋਟਾ ਹੋ ਜਾਂਦਾ,
ਜੇ ਕੋਈ ਬੰਦਾ ਕਹੇ ਚੱਲੂ ਸਾਰਾ ਕੁਝ, ਐਂ ਥੋੜੀ ਹੁੰਦਾ ਜੀ।
ਹਾਂ ਹਾਂ, ਉੱਥੇ ਜ਼ਰੂਰ।
ਹੁਣ ਜੇ ਵੀਰ ਜੀ ਮੈਂ ਕਹਾਂ ਵੀ ਸਾਰਾ ਕੁਝ ਮੇਰੇ ਮੁਤਾਬਕ ਹੀ ਹੋ, ਐਂ ਥੋੜੀ ਹੁੰਦਾ।
ਨਹੀਂ ਹੁੰਦਾ ਜੀ। ਹਾਂ ਬਿਲਕੁਲ
ਨਹੀਂ। ਹਾਂ ਐ ਨਹੀਂ, ਦੇਖੋ ਠੀਕ ਆ, ਤੁਹਾਡੀ ਪੰਚਾਇਤ ਆ, ਤੁਹਾਨੂੰ ਮੁਬਾਰਕਾਂ, ਰਹੋ ਤੁਸੀਂ, ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਬਣੀਆਂ।
ਹਾਂ, ਇਹ ਤੁਹਾਡੇ ਤੇ ਇੱਕ ਇਹ ਵੀ ਦੋਸ਼ ਲੱਗਦਾ ਜੀ ਕਿ ਤੁਸੀਂ ਨਾ ਥੋੜੇ ਥੋੜੇ ਟਾਈਮ ਬਾਅਦ ਪਿੰਡ ਵਿੱਚ ਲੜਦੇ ਹੋ ਕਿਸੇ ਨਾ ਕਿਸੇ ਨਾਲ, ਉਹਨਾਂ ਨੇ ਮਤਲਬ ਇਹ ਦੋਸ਼ ਲਾਇਆ ਹਨਾ।
ਮੇਰੇ ਤੇ ਕੋਈ FIR ਹੋਵੇ ਅੱਜ ਤੱਕ, ਚਲੋ ਜਿਹੜਾ ਕੱਲ ਹੋਇਆ, ਕੱਲ ਤੋਂ ਪਹਿਲਾਂ ਜਾਂ ਕੋਈ ਬੰਦਾ ਤੁਸੀਂ ਸਾਬਤ ਕਰ ਦੋ ਪਿੰਡ ਦਾ ਵੀ, ਜਾਂ ਮੈਨੂੰ ਇਹ ਯਾਰ ਇਹਨੇ ਮੈਨੂੰ ਧੱਕੇ ਨਾਲ ਜਾਂ ਗਾਲੀ ਗਲੋਚ ਕਰਿਆ ਜਾਂ ਮੇਰੇ ਮਾਰਿਆ ਜਾਂ ਮੇਰੀ ਕਿਸੇ ਨਾਲ ਨਿੱਜੀ ਲੜਾਈ ਹੋਵੇ, ਮੇਰੀ ਤੁਸੀਂ ਨਿੱਜੀ ਲੜਾਈ ਸਾਬਤ ਕਰ ਦੋ ਜੀ, ਮੈਂ ਦੇਣਦਾਰ ਆ, ਉਹ ਸਾਬਤ ਕਰ ਦੇਣ, ਜੁੱਤੀਆਂ ਉਹਨਾਂ ਦੀਆਂ ਸਿਰ ਮੇਰਾ ਜੀ।
ਇੱਕ ਹੋਰ ਭਾਜੀ, ਤੁਹਾਡੀ ਨਾ ਜਿਹੜੀ ਇੱਕ ਕਲਿੱਪ ਚੱਲ ਰਹੀ ਆ ਹਨਾ CCTV ਕੈਮਰੇ ਤੋਂ, ਉਹਦੇ ਵਿੱਚ ਤੁਸੀਂ ਗਾਲਾਂ ਕੱਢ ਰਹੇ ਹੋ ਹਨਾ, ਉਹ ਕਹਿ ਰਹੇ ਨੇ, ਉਹਨਾਂ ਦਾ ਫਿਰ ਇਹ ਵੀ ਦੋਸ਼ ਆ ਯਾਰ ਵੀ ਤੁਸੀਂ ਹਨਾ ਢਾਡੀ ਹੋ, ਪ੍ਰਚਾਰ ਕਰਦੇ ਹੋ, ਵੀ ਤੁਸੀਂ ਗਾਲਾਂ ਕਿਉਂ ਕੱਢਦੇ ਹੋ?
ਜੀ। ਗਾਲਾਂ ਤਾਂ ਦੇਖੋ ਢਾਡੀ ਹੈਗੇ ਆ ਜੀ, ਕੋਈ ਗੱਲ ਨਹੀਂ, ਪ੍ਰਚਾਰ ਕਰਦੇ ਆ ਅਸੀਂ, ਇਕੱਲੇ ਪੈਸੇ ਦਾ ਕਰਕੇ ਨਹੀਂ ਪ੍ਰਚਾਰ ਕਰਦੇ, ਸਾਡਾ ਵੀ ਸਾਡੇ ਨਾਲ ਕਿਸੇ ਨੇ ਬਹਿ ਕੇ ਗੱਲ ਕਰਨੀ ਆ ਕਰ ਸਕਦਾ।
ਹੂੰ, ਬਿਲਕੁਲ ਜੀ।
ਅਸੀਂ ਜਵਾਬ ਦੇਣ ਨੂੰ ਤਿਆਰ ਆ, ਜੇ ਸਾਡੇ 'ਚ ਕੋਈ ਗਲਤੀ ਹੋਈ ਅਸੀਂ ਉਹ ਗਲਤੀ ਮੰਨਣ ਨੂੰ ਵੀ ਤਿਆਰ ਆ।
ਹੂੰ। ਇਹ ਭਾਜੀ ਜਿਵੇਂ ਹੁਣ ਉਸ ਦਿਨ ਬਹੁਤ ਸਾਰੇ ਪਿੰਡ ਦੇ ਲੋਕ ਹਨਾ ਉੱਧਰ ਸੀਗੇ, ਉੱਧਰਲੀ ਸਾਈਡ ਸੀਗੇ, ਉਹ ਇਹ ਦੋਸ਼ ਲਾ ਰਹੇ ਸੀ ਵੀ ਹਾਂ ਤੁਸੀਂ ਬੰਦੇ ਬਾਹਰੋਂ ਬੁਲਾ ਕੇ ਲੜਨ ਦੀ ਕੋਸ਼ਿਸ਼ ਕੀਤੀ ਆ ਹਥਿਆਰਾਂ ਨਾਲ ਹਨਾ।
ਬੰਦੇ ਪਿੰਡ ਦੇ ਵਿੱਚ ਨਾ ਦੋਨਾਂ ਪਾਸੇ ਹੁੰਦੇ ਆ।
ਹੂੰ ਹੂੰ।
ਜੇ ਉਹਨਾਂ ਨਾਲ ਸੀਗੇ, ਮੈਂ ਕਿਸੇ ਪਿੰਡ ਦੇ, ਜੇ ਤਾਂ ਕੋਈ ਮੇਰੀ ਇਹੋ ਜਿਹੀ ਮਨਸਾ ਹੁੰਦੀ, ਮੈਂ ਪਿੰਡ ਦੇ ਬੰਦੇ ਆਪਦੇ ਪੱਖੀ ਉੱਥੇ ਬੁਲਾ ਲੈਂਦਾ।
ਹਾਂ ਹਾਂ।
ਦੇਖੋ ਜੀ, ਹੁਣ ਘਰੋਂ ਤਾਂ ਖੇਤੋਂ ਤਾਂ ਘਰੇ ਹੀ ਆਵਾਂਗੇ ਨਾ ਰੋਟੀ ਪਾਣੀ ਖਾਣ।
ਹਾਂਜੀ ਬਿਲਕੁਲ।
ਜੇ ਰਿਸ਼ਤੇਦਾਰ ਆ ਗਿਆ ਆਪਣੇ, ਇਹ ਤਾਂ ਪਿੰਡਾਂ 'ਚ ਸ਼ਹਿਰਾਂ 'ਚ ਹੁੰਦਾ ਗਾ, ਹੋਟਲ ਤੇ ਲੈ ਕੇ ਕਿਸੇ ਤੇ ਕਿਤੇ ਬੰਦਾ ਬਾਹਰ, ਅਸੀਂ ਤਾਂ ਐ ਹੁੰਦਾ ਵੀ ਜੇ ਕੋਈ ਮਾਮਾ ਕੋਈ ਆ ਜੇ ਫੁੱਫੜ ਭੂਆ, ਮੰਨ ਲਾ ਵੀ ਰਿਸ਼ਤੇਦਾਰ ਆ ਜੇ ਆਪਣਾ, ਮਾਸੀ ਦਾ ਮੁੰਡਾ ਆ ਗਿਆ, ਮਾਮੇ ਦਾ ਮੁੰਡਾ ਆ ਗਿਆ, ਰਿਸ਼ਤੇਦਾਰ ਆ ਗਿਆ, ਉਹਨੂੰ ਆਪਾਂ ਚੱਲ ਵੀ ਖੇਤ ਘਰੇ ਬੈਠਾ ਬੰਦਾ ਹੋ ਜਾਂਦਾ ਵੀ ਚਲੋ ਯਾਰ ਖੇਤ ਬਹਿੰਦੇ ਆਏ ਜੀ ਹੁੰਦਾ ਐ ਜੀ।
ਹਾਂ, ਤੁਹਾਡੇ ਤੇ ਇਹ ਵੀ ਦੋਸ਼ ਲਾ ਰਹੇ ਆ ਜੀ ਵੀ ਤੁਸੀਂ ਉਹਨਾਂ ਬੰਦਿਆਂ ਨੂੰ ਸ਼ਰਾਬ ਪਿਆਈ ਆ, ਫੇਰ ਚਾੜਾ ਕੇ ਲੈ ਕੇ ਆਏ।
ਕੌਣ ਨਹੀਂ ਪੀਂਦਾ ਜੀ? ਜੇ ਮੈਂ ਪੀਤੀ ਆ, ਮੇਰਾ DNA ਕਰਾ ਦਿਓ। ਜੇ ਮੈਂ ਨਸ਼ਾ ਕਰਦਾ ਹੋਵਾਂ ਜਾਂ ਮੈਂ ਸ਼ਰਾਬ ਪੀਂਦਾ ਹੋਵਾਂ, ਮੈਨੂੰ ਲਿਆ ਕੇ ਤੁਸੀਂ ਮੇਰਾ DNA ਕਰਾ ਦਿਓ।
ਤੁਸੀਂ ਨਹੀਂ
ਚਲੋ ਉਹ ਤਾਂ ਮੈਂ ਸ਼ਰਾਬ ਕੌਣ ਨਹੀਂ, ਇਹ ਤਾਂ ਹੁਣ ਗੱਲਾਂ ਐਵੇਂ
ਆਹੋ ਚਲੋ, ਉਹ ਤਾਂ ਬਹੁਤ ਸਾਰੇ ਪੀਂਦੇ ਆ ਜੀ। ਹਾਂ, ਉਹ ਤੁਹਾਡੇ ਤੇ ਇਸ ਕਰਕੇ ਲਾ ਰਹੇ ਆ ਵੀ ਤੁਸੀਂ ਉਹਨਾਂ ਨਾਲ ਸੀ ਨਾ।
ਨਹੀਂ ਪੀਤੀ ਸ਼ਰਾਬ, ਪੀਤੀ ਆ, ਪੀਂਦੇ ਆ, ਹੁਣ ਮੈਂ ਉਹਨਾਂ ਨੂੰ ਕਿਵੇਂ ਰੋਕ ਸਕਦਾ ਗਾ ਹਨਾ।
ਹਾਂ ਹਾਂ ਹਾਂ।
ਪਿਉਣੀ ਪੈਂਦੀ ਆ ਮੈਨੂੰ ਆਪ ਪਿਉਣੀ, ਜਦੋਂ ਜਿਹੜਾ ਰਿਸ਼ਤੇਦਾਰ, ਮੈਂ ਆਪ ਨਹੀਂ ਪੀਂਦਾ, ਮੇਰਾ ਪਿਓ ਨਹੀਂ ਪੀਂਦਾ, ਮੇਰਾ ਜਵਾਕ ਨਹੀਂ ਪੀਂਦਾ ਕੋਈ, ਜੇ ਕੋਈ ਰਿਸ਼ਤੇਦਾਰ ਪੀਂਦਾ ਗਾ ਉਹ ਮੈਨੂੰ ਪਿਉਣੀ ਪੈਂਦੀ ਆ।
ਹੂੰ ਹੂੰ ਹੂੰ।
ਚਾਹੇ ਮੈਂ ਪੀਂਦਾ, ਮੈਂ ਆਪਦੇ ਸਹੁਰੀ ਗਿਆ, ਮੈਨੂੰ 20 ਸਾਲ ਹੋ ਗਏ ਵਿਆਹੇ ਨੂੰ, ਮੈਂ ਉਹਨਾਂ ਤੋਂ ਕਿਤੇ ਸੈੱਟ ਨਹੀਂ, ਮੈਂ ਰੋਟੀ ਖਾ ਕੇ ਮੁੜਨ ਵਾਲਾ।